ਦਫ਼ਤਰ ਦਾ ਕੰਮ ਪੂਰਾ ਨਾ ਹੋਣ ਕਰਕੇ ਸਾਹਿਬ ਹੋਰ ਡਿਪਰੈਸ਼ਨ ਵਿੱਚ ਚਲਾ ਜਾਂਦਾ ਹੈ। ਉਸ ਦਾ ਅਫਸਰ ਕਹਿੰਦਾ ਹੈ ਕਿ ਸਾਹਿਬ ਸਿੰਘ, ਤੂੰ ਤਾਂ ਕੰਮ ਬਹੁਤ ਵਧੀਆ ਕਰਦਾ ਸੀ, ਤੈਨੂੰ ਕੋਈ ਪ੍ਰੋਬਲਮ ਹੈ? ਤੂੰ ਕਿਸੇ ਟੈਨਸ਼ਨ ਵਿੱਚ ਲੱਗਦਾ ਹੈ, ਤੂੰ ਛੁੱਟੀ ਲੈ ਕੇ ਥੋੜ੍ਹੇ ਦਿਨ ਰੈਸਟ ਕਰ ਤੇ ਆਪਣਾ ਇਲਾਜ ਕਰਵਾ। ਪਰ ਸਾਹਿਬ ਆਪਣਾ ਦੁੱਖ ਦੱਸੇ ਵੀ ਤਾਂ ਕਿਸ ਨੂੰ? ਅੰਦਰੋਂ ਅੰਦਰ ਦਰਦ ਨੂੰ ਪੀਂਦਾ ਉਹ ਇਸ ਹਾਲਤ ਵਿੱਚ ਪਹੁੰਚ ਗਿਆ ਸੀ। ਦੀਪੀ ਹੀ ਉਸਦੇ ਦਰਦ ਦਾ ਕਾਰਨ ਸੀ ਤੇ ਉਸਦੇ ਭਰਾ ਤੇ ਮਾਂ ਉਸ ਨਾਲ ਪਹਿਲਾਂ ਹੀ ਨਾਰਾਜ਼ ਰਹਿੰਦੇ ਹਨ। ਉਹ ਉਹਨਾਂ ਗੱਲ ਕਿਵੇਂ ਦੱਸੇ? ਹੁਣ ਤਾਂ ਉਹਨਾਂ ਸਗੋਂ ਹੀ ਨਾਰਾਜ਼ ਹੋ ਜਾਣਾ ਕਿ ਸਾਲੇ ਦੇ ਵਿਆਹ ਤੋਂ ਹੀ ਚਲਾ ਗਿਆ। ਅਸੀਂ ਕਿਹਾ ਸੀ ਪ੍ਰੀਤੀ ਦੇ ਵਿਆਹ ਦਾ ਕਾਰਡ ਲੈ ਜਾਵੀਂ, ਪਰ ਉਸ ਕੋਲ ਮਾਂ ਤੇ ਭਰਾਵਾਂ ਦੇ ਕੋਲ ਆਉਣ ਦਾ ਟਾਈਮ ਹੀ ਨਹੀਂ। ਉਸ ਨੂੰ ਉਸਦੇ ਨਾਲ ਦਫ਼ਤਰ ਵਿੱਚ ਲੱਗਾ ਮੁੰਡਾ ਮਨਦੀਪ ਉਸ ਨੂੰ ਕਹਿੰਦਾ ਕਿ ਭਾਜੀ, ਮੈਂ ਤੁਹਾਨੂੰ ਘਰ ਛੱਡ ਆਵਾਂ। ਸਾਹਿਬ ਕਹਿੰਦਾ, ਤੂੰ ਮੇਰੀ 15 ਦਿਨ ਦੀ ਛੁੱਟੀ ਲਿਖ ਦੇ ਤੇ ਮੈਨੂੰ ਹਸਪਤਾਲ ਐਡਮਿਟ ਕਰਾ ਦੇ, ਨਹੀਂ ਤਾਂ ਮੈਂ ਪਾਗਲ ਹੋ ਜਾਣਾ ਹੈ। ਉਹ ਸਾਹਿਬ ਨੂੰ ਮਿਲਟਰੀ ਹਸਪਤਾਲ ਲੈ ਗਿਆ। ਡਾਕਟਰ ਨੇ ਉਸ ਨੂੰ ਦਵਾਈ ਦਿੱਤੀ ਤਾਂ ਸਾਹਿਬ ਕਹਿੰਦਾ, ਡਾਕਟਰ ਸਾਹਿਬ, ਤੁਸੀਂ ਮੈਨੂੰ ਇੱਥੇ ਹੀ ਰੱਖ ਲਵੋ, ਮੇਰੇ ਘਰ ਕੋਈ ਨਹੀਂ ਹੈ, ਮੈਂ ਦਵਾਈ ਖਾਣੀ ਭੁੱਲ ਜਾਂਦਾ ਹਾਂ। ਡਾਕਟਰ ਵੀ ਸਰਦਾਰ ਹੀ ਸੀ, ਕਹਿੰਦਾ, ਤੁਹਾਡੀ ਫੈਮਿਲੀ ਕਿੱਥੇ ਹੈ? ਸਾਹਿਬ ਗੁੱਸੇ ਵਿੱਚ ਚੀਕਦਾ ਹੈ, ਮੇਰੀ ਕੋਈ ਫੈਮਿਲੀ ਨਹੀਂ ਹੈ, ਮੇਰੀ ਕੋਈ ਫੈਮਿਲੀ ਨਹੀਂ ਹੈ। ਡਾਕਟਰ ਉਸ ਨੂੰ ਵੇਖ ਕੇ ਕਹਿੰਦਾ ਹੈ ਕਿ ਇਸ ਨੂੰ ਐਡਮਿਟ ਕਰਨ ਦੀ ਲੋੜ ਹੈ ਤੇ ਉਹ ਸਟਾਫ ਨੂੰ ਕਹਿੰਦਾ ਹੈ ਕਿ ਇਸ ਪੇਸ਼ੈਂਟ ਨੂੰ ਐਡਮਿਟ ਕਰਕੇ ਟਾਈਮ ਨਾਲ ਦਵਾਈ ਦਿਓ ਤੇ ਇਸ ਨਾਲ ਗੱਲਬਾਤ ਕਰਦੇ ਰਹੋ ਤਾਂ ਜੋ ਇਹ ਇਕੱਲਾ ਮਹਿਸੂਸ ਨਾ ਕਰੇ। ਰਾਤ ਨੂੰ ਜਦੋਂ ਸਾਹਿਬ ਘਰ ਨਾ ਆਇਆ ਤਾਂ ਦੀਪੀ ਪਰੇਸ਼ਾਨ ਹੋ ਗਈ। ਸੋਚਦੀ ਹੈ ਕਿ ਸਾਹਿਬ ਜੀ ਪਤਾ ਨਹੀਂ ਕਿਉਂ ਨਹੀਂ ਆਏ। ਘਰ ਹੁਣ ਫੋਨ ਵੀ ਨਹੀਂ ਸੀ ਜੋ ਉਹ ਫੋਨ ਕਰਕੇ ਪੁੱਛ ਲੈਂਦੀ। ਰਾਤ ਹੋ ਗਈ ਸੀ ਤੇ ਉਹ ਇਸ ਵੇਲੇ ਕਿੱਥੇ ਜਾਵੇ, ਬੱਚਿਆਂ ਨੂੰ ਕਿਸ ਕੋਲ ਛੱਡੇ। ਉਹ ਬੱਚਿਆਂ ਨੂੰ ਨਾਲ ਲਿਜਾ ਬਾਹਰ ਐਸਟੀਡੀ ਤੋਂ ਦਫ਼ਤਰ ਫੋਨ ਕਰਦੀ ਹੈ, ਪਰ ਦਫ਼ਤਰ ਤਾਂ ਬੰਦ ਸੀ, ਉੱਥੋਂ ਫੋਨ ਕਿਸ ਨੇ ਚੁੱਕਣਾ ਸੀ। ਫਿਰ ਉਹ ਮਨਜੀਤ ਭੈਣ ਜੀ ਨੂੰ ਫੋਨ ਕਰਦੀ ਹੈ ਤੇ ਰੋਂਦੀ ਹੋਈ ਦੱਸਦੀ ਹੈ, ਸਾਹਿਬ ਜੀ ਘਰ ਨਹੀਂ ਆਏ। ਮਨਜੀਤ ਕਹਿੰਦੇ, ਤੇਰੇ ਭਾਜੀ ਦੀ ਤਾਂ ਛੁੱਟੀ ਖਤਮ ਹੋ ਗਈ, ਉਹ ਤਾਂ ਡਿਊਟੀ ਚਲੇ ਗਏ, ਮੈਂ ਕੁਛ ਕਰਦੀ ਹਾਂ। ਉਹ ਆਪਣੇ ਸੱਸ ਸਹੁਰੇ ਨਾਲ ਗੱਲ ਕਰਦੀ ਹੈ ਤਾਂ ਉਸਦੇ ਸਹੁਰਾ ਸਾਹਿਬ ਕਹਿੰਦੇ ਨੇ, ਮੈਂ ਗੁਆਂਢੀਆਂ ਦੇ ਮੁੰਡੇ ਨੂੰ ਕਹਿੰਦਾ ਹਾਂ ਕਿ ਤੈਨੂੰ ਸਾਹਿਬ ਦੇ ਘਰ ਲੈ ਜਾਂਦਾ ਏ, ਤੁਸੀਂ ਉਸ ਨੂੰ ਨਾਲ ਲੈ ਕੇ ਸਾਹਿਬ ਦਾ ਪਤਾ ਕਰ ਲਿਓ। ਮਨਜੀਤ ਉਸ ਮੁੰਡੇ ਨੂੰ ਨਾਲ ਲੈ ਕੇ ਆਈ ਤਾਂ ਦੀਪੀ ਉਸਦੇ ਗਲ ਨੂੰ ਚੰਬੜ ਕੇ ਰੋਣ ਲੱਗ ਪਈ ਤੇ ਬੱਚੇ ਵੀ ਉਸ ਨੂੰ ਵੇਖ ਕੇ ਰੋਣ ਲੱਗ ਪਏ। ਉਹ ਦੀਪੀ ਨੂੰ ਪੁੱਛਦੀ ਹੈ ਕਿ ਹੁਣ ਫਿਰ ਕੋਈ ਗੱਲ ਤਾਂ ਨਹੀਂ ਹੋਈ, ਤਾਂ ਦੀਪੀ ਨਾ ਵਿੱਚ ਸਿਰ ਹਿਲਾਉਂਦੀ ਹੈ। ਉਹ ਦੀਪੀ ਨੂੰ ਚੁੱਪ ਕਰਾਉਂਦੀ ਹੈ ਤੇ ਕਹਿੰਦੀ, ਕੋਈ ਨਾ, ਅਸੀਂ ਜਾ ਕੇ ਪਤਾ ਕਰਕੇ ਆਉਂਦੇ ਹਾਂ। ਉਹ ਉਸਦੇ ਦਫ਼ਤਰ ਜਾਂਦੇ ਹਨ ਤੇ ਉੱਥੇ ਤਾਂ ਕੋਈ ਵੀ ਨਹੀਂ ਸੀ। ਮੈਸ ਅਜੇ ਖੁੱਲ੍ਹੀ ਸੀ ਤੇ ਮਨਜੀਤ ਉੱਥੇ ਜਾ ਕੇ ਦਫ਼ਤਰ ਵਿੱਚ ਸਾਹਿਬ ਨਾਲ ਕੰਮ ਕਰਨ ਵਾਲੇ ਸਟਾਫ ਵਿੱਚੋਂ ਕਿਸੇ ਦਾ ਨੰਬਰ ਪੁੱਛਦੀ ਹੈ ਤਾਂ ਮੈਸ ਵਾਲਾ ਉਸਦੇ ਨਾਲ ਕੰਮ ਕਰਨ ਵਾਲੇ ਦੋ ਜਣਿਆਂ ਦੇ ਨੰਬਰ ਦੇ ਦਿੰਦਾ ਹੈ। ਕਹਿੰਦਾ, ਇਹ ਦੋ ਹੀ ਸਾਹਿਬ ਨਾਲ ਜ਼ਿਆਦਾਤਰ ਮੈਸ ਵਿੱਚ ਆਉਂਦੇ ਹਨ। ਮਨਜੀਤ ਮੈਸ ਤੋਂ ਉਹਨਾਂ ਨੂੰ ਫੋਨ ਕਰਨ ਨੂੰ ਕਹਿੰਦੀ ਹੈ। ਜਦੋਂ ਉਹਨਾਂ ਨੇ ਨੰਬਰ ਮਿਲਾਇਆ ਤਾਂ ਉਹ ਕਹਿੰਦਾ ਕਿ ਤੁਸੀਂ ਮਨਦੀਪ ਨੂੰ ਫੋਨ ਕਰੋ, ਉਹੀ ਸਾਹਿਬ ਸਿੰਘ ਨੂੰ ਦਫ਼ਤਰ ਤੋਂ ਲੈ ਕੇ ਗਿਆ ਸੀ। ਜਦੋਂ ਉਹਨਾਂ ਮਨਦੀਪ ਨੂੰ ਫੋਨ ਕੀਤਾ ਤਾਂ ਉਸਨੇ ਦੱਸਿਆ ਕਿ ਉਹ ਸਾਹਿਬ ਨੂੰ ਹਸਪਤਾਲ ਵਿੱਚ ਦਾਖਲ ਕਰਾ ਕੇ ਆਇਆ ਹੈ। ਉਹ ਸਾਹਿਬ ਦੇ ਘਰ ਦੱਸਣ ਲਈ ਫੋਨ ਕਰਦਾ ਸੀ, ਪਰ ਉਹਨਾਂ ਦਾ ਫੋਨ ਬੰਦ ਸੀ। ਮਨਜੀਤ ਉਸ ਮੁੰਡੇ ਨਾਲ ਹਸਪਤਾਲ ਗਈ ਤਾਂ ਸਾਹਿਬ ਸੁੱਤਾ ਪਿਆ ਸੀ।
ਉਸਨੇ ਉਹਨੂੰ ਉਠਾਇਆ ਨਾ। ਉਹ ਦੀਪੀ ਕੋਲ ਘਰ ਗਈ ਤਾਂ ਉਸਨੂੰ ਸਭ ਕੁਝ ਦੱਸਿਆ ਤੇ ਉਸਨੇ ਗੁਆਂਢੀਆਂ ਦੇ ਮੁੰਡੇ ਨੂੰ ਘਰ ਭੇਜ ਦਿੱਤਾ। ਕਹਿੰਦੀ ਕਿ ਮੇਰੇ ਘਰ ਕਹਿ ਦੇਵੀਂ ਕਿ ਮੈਂ ਸਵੇਰੇ ਆਵਾਂਗੀ। ਮਨਜੀਤ ਰਾਤ ਦੀਪੀ ਕੋਲ ਰਹੀ ਤਾਂ ਕਹਿੰਦੀ, ਦੀਪੀ ਤੂੰ ਬਹੁਤ ਵੱਡੀ ਗਲਤੀ ਕਰ ਬੈਠੀ। ਸਾਹਿਬ ਪਤਾ ਨਹੀਂ ਕਿਵੇਂ ਬਰਦਾਸ਼ਤ ਕਰ ਰਿਹਾ ਹੈ। ਨਹੀਂ ਬਰਦਾਸ਼ਤ ਹੋਇਆ ਤਾਂ ਹੀ ਡਿਪਰੈਸ਼ਨ ਵਿੱਚ ਚਲਾ ਗਿਆ। ਪਰ ਭੈਣ ਜੀ, ਮੈਂ ਕੁਝ ਵੀ ਜਾਣ ਕੇ ਨਹੀਂ ਕੀਤਾ, ਉਹ ਤਾਂ ਮੈਨੂੰ ਡਰਾ ਕੇ ਸਭ ਕਰਾਈ ਗਿਆ। ਮਨਜੀਤ ਨੇ ਕਿਹਾ ਕਿ ਤੇਰਾ ਉਸ ਨਾਲ ਵਿਆਹ ਤੋਂ ਪਹਿਲਾਂ ਹੀ ਕੋਈ ਰਿਸ਼ਤਾ ਸੀ? ਜਦੋਂ ਉਸਨੇ ਤੈਨੂੰ ਪਹਿਲੀ ਵਾਰ ਸਾਡੇ ਘਰ ਵੇਖਿਆ ਸੀ ਤਾਂ ਇੱਕਦਮ ਤੇਰੇ ਬਾਰੇ ਪੁੱਛਣ ਲੱਗ ਪਿਆ ਸੀ। ਫਿਰ ਮੇਰੇ ਬਿਨਾਂ ਦੱਸੇ ਉਹ ਤੁਹਾਡਾ ਘਰ ਲੱਭ ਤੁਹਾਡੇ ਤੱਕ ਪਹੁੰਚ ਗਿਆ। ਦੀਪੀ ਨੇ ਕਿਹਾ, ਭੈਣ ਜੀ, ਇਹ ਮੇਰੀ ਸਹੇਲੀ ਰੱਜੋ ਦੇ ਮਾਮੇ ਦਾ ਮੁੰਡਾ ਸੀ। ਆਪਣੀ ਭੂਆ ਕੋਲ ਗਿਆ ਤਾਂ ਮੈਨੂੰ ਇਸਨੇ ਰੱਜੋ ਨਾਲ ਦੋ ਕੁ ਵਾਰ ਵੇਖਿਆ ਸੀ। ਜਦੋਂ ਮੇਰਾ ਵਿਆਹ ਧਰਿਆ ਸੀ ਤਾਂ ਇਹ ਮੈਨੂੰ ਰੱਜੋ ਘਰ ਬੁਲਾ ਕਹਿੰਦਾ ਕਿ ਮੈਂ ਤੈਨੂੰ ਪਿਆਰ ਕਰਦਾ ਹਾਂ, ਆ ਆਪਾਂ ਭੱਜ ਚੱਲੀਏ। ਪਰ ਮੈਂ ਕਿਹਾ ਕਿ ਮੈਂ ਇਹ ਕੰਮ ਕਰਕੇ ਆਪਣੇ ਪਿਓ ਦੀ ਪੱਗ ਨੂੰ ਦਾਗ ਨਹੀਂ ਲਾਉਣਾ ਤੇ ਮੈਂ ਘਰ ਆ ਗਈ। ਮਨਜੀਤ ਕਹਿੰਦੀ ਕਿ ਤੂੰ ਵੀ ਉਸਨੂੰ ਪਿਆਰ ਕਰਦੀ ਸੀ? ਦੀਪੀ ਨੇ ਕਿਹਾ, ਪਿਆਰ ਦਾ ਤਾਂ ਪਤਾ ਨਹੀਂ, ਪਰ ਮੈਨੂੰ ਚੰਗਾ ਲੱਗਦਾ ਸੀ ਕਿਉਂਕਿ ਉਹ ਉਦੋਂ ਬਹੁਤ ਸੋਹਣਾ ਹੁੰਦਾ ਸੀ। ਸੋਹਣਾ ਤਾਂ ਉਹ ਹੁਣ ਵੀ ਹੈ, ਤਾਂ ਹੀ ਉਹਨੂੰ ਵੇਖ ਕੇ ਤੇਰਾ ਪਿਆਰ ਫਿਰ ਜਾਗ ਪਿਆ ਤੇ ਤੂੰ ਆਪਣੇ ਪਤੀ ਤੇ ਬੱਚਿਆਂ ਬਾਰੇ ਬਿਲਕੁਲ ਨਾ ਸੋਚਿਆ। ਚੰਮ ਸੋਹਣਾ ਹੋਣ ਨਾਲ ਕੋਈ ਸੋਹਣਾ ਨਹੀਂ ਹੁੰਦਾ, ਸੁਹੱਪਣ ਤਾਂ ਬੰਦੇ ਦੇ ਅੰਦਰਲੇ ਗੁਣਾਂ 'ਚ ਹੁੰਦਾ ਏ। ਮਨਜੀਤ ਦੀਪੀ ਵੱਲ ਗੁੱਸੇ ਨਾਲ ਵੇਖਦੀ ਹੋਈ ਕਹਿੰਦੀ ਹੈ। ਦੀਪੀ ਨੇ ਕਿਹਾ, ਭੈਣ ਜੀ, ਗਲਤੀ ਤਾਂ ਮੇਰੇ ਤੋਂ ਹੋਈ ਹੈ, ਪਰ ਮੈਂ ਉਸਦੇ ਜਾਲ ਵਿੱਚ ਫਸਦੀ ਗਈ ਸੀ। ਜਿਸ ਦਿਨ ਪਹਿਲੀ ਵਾਰ ਸਾਡੇ ਘਰ ਆਇਆ, ਉਸਨੇ ਆਪਣੇ ਨਾਲ ਮੇਰੀਆਂ ਫੋਟੋ ਪਤਾ ਨਹੀਂ ਕਿਵੇਂ ਖਿੱਚ ਲਈਆਂ ਤੇ ਮੈਨੂੰ ਇਹ ਕਹਿੰਦਾ ਕਿ ਜੇ ਮੈਂ ਨਾ ਆਈ ਤਾਂ ਮੈਂ ਸਾਹਿਬ ਜੀ ਨੂੰ ਵਿਖਾ ਦੇਣੀਆਂ ਹਨ। ਮੈਂ ਉਸ ਕੋਲ ਜਾਣਾ ਨਹੀਂ ਚਾਹੁੰਦੀ ਸੀ ਕਿਉਂਕਿ ਮੈਨੂੰ ਪਤਾ ਸੀ ਕਿ ਸਾਹਿਬ ਜੀ ਮੈਨੂੰ ਕਿੰਨਾ ਪਿਆਰ ਕਰਦੇ ਹਨ, ਪਰ ਮੈਂ ਸਾਹਿਬ ਜੀ ਤੋਂ ਡਰਦੀ ਉਸ ਕੋਲ ਚਲੀ ਗਈ ਕਿ ਜੇ ਸਾਹਿਬ ਜੀ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਮੈਨੂੰ ਛੱਡ ਦੇਣਾ ਏ। ਉਸ ਤੋਂ ਬਾਅਦ ਉਹ ਮੈਨੂੰ ਘਰ ਵੀ ਮਿਲਣ ਆ ਜਾਂਦਾ। ਉਹ ਸਾਡੇ ਘਰ ਦੁੱਧ ਵੀ ਦੇਣ ਲੱਗਾ, ਪਰ ਸਾਹਿਬ ਜੀ ਨੂੰ ਸ਼ਾਇਦ ਸ਼ੱਕ ਹੋ ਗਿਆ, ਉਹਨਾਂ ਮਨ੍ਹਾ ਕਰ ਦਿੱਤਾ। ਉਹ ਜਦੋਂ ਮਿਲਦਾ ਮੈਨੂੰ ਕਹਿੰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਬਸ ਤੂੰ ਇੱਕ ਵਾਰੀ ਮੇਰੀ ਹੋ ਜਾ। ਉਹ ਇੱਥੇ ਸ਼ੀਸ਼ੇ ਸਾਹਮਣੇ ਖੜ੍ਹੀ ਕਰ ਮੈਨੂੰ ਕਹਿੰਦਾ, ਤੈਨੂੰ ਬੁੱਢੇ ਨਾਲ ਵਿਆਹ ਦਿੱਤਾ, ਤੇਰੀ ਮੇਰੀ ਜੋੜੀਆ ਵੇਖ ਕਿੰਨੀ ਵਧੀਆ ਲੱਗਦੀ ਹੈ। ਮੈਨੂੰ ਪਹਿਲਾਂ ਵੀ ਕਈਆਂ ਨੇ ਕਿਹਾ ਸੀ ਕਿ ਤੈਨੂੰ ਵੱਡੇ ਬੰਦੇ ਨਾਲ ਵਿਆਹ ਦਿੱਤਾ, ਕਿਉਂਕਿ ਸਾਹਿਬ ਜੀ ਮੇਰੇ ਤੋਂ 10 ਸਾਲ ਵੱਡੇ ਸੀ। ਉਹਨੂੰ ਵੇਖ ਕੇ ਮੈਨੂੰ ਲੱਗਦਾ ਸੱਚ ਹੀ ਸਾਹਿਬ ਜੀ ਮੇਰੇ ਨਾਲੋਂ ਵੱਡੇ ਹਨ ਤੇ ਮੇਰੇ 'ਤੇ ਵੀ ਵਾਸਨਾ ਦਾ ਭੂਤ ਸਵਾਰ ਹੋ ਗਿਆ। ਜਿਸ ਦਿਨ ਮੈਨੂੰ ਉਸਨੇ ਹੋਟਲ ਵਿੱਚ ਬੁਲਾਇਆ ਸੀ, ਮੈਂ ਮਨ ਤੋਂ ਹੀ ਉਸ ਨਾਲ ਸਬੰਧ ਬਣਾਉਣ ਲਈ ਗਈ ਸੀ, ਪਰ ਪਤਾ ਨਹੀਂ ਕਿਸਨੇ ਪੁਲਿਸ ਨੂੰ ਖਬਰ ਕਰ ਦਿੱਤੀ ਤੇ ਉਸ ਨੂੰ ਉਸਦੇ ਸਾਥੀਆਂ ਸਮੇਤ ਪੁਲਿਸ ਫੜ ਕੇ ਲੈ ਗਈ। ਉਸ ਦੀ ਅਸਲੀਅਤ ਮੇਰੇ ਸਾਹਮਣੇ ਆ ਗਈ ਤੇ ਮੈਨੂੰ ਆਪਣੇ ਆਪ 'ਤੇ ਬਹੁਤ ਗੁੱਸਾ ਆਇਆ ਕਿ ਮੈਂ ਇਹ ਕੀ ਕਰਨ ਲੱਗੀ ਸੀ। ਇਹ ਬੰਦਾ ਤਾਂ ਪਿਆਰ ਦਾ ਨਾਟਕ ਰਚਾ ਕੇ ਮੈਨੂੰ ਪਤਾ ਨਹੀਂ ਕਿੱਥੇ ਫਸਾ ਦਿੰਦਾ। ਮੈਂ ਸੋਚਿਆ ਚਲੋ ਚੰਗਾ ਹੋਇਆ ਉਹ ਫੜਿਆ ਗਿਆ ਤੇ ਮੇਰਾ ਆਪੇ ਹੀ ਉਸ ਤੋਂ ਖਹਿੜਾ ਛੁੱਟ ਗਿਆ। ਮੈਂ ਮਨ ਹੀ ਮਨ ਸਾਹਿਬ ਜੀ ਤੋਂ ਮਾਫੀਆਂ ਮੰਗ ਰਹੀ ਸੀ ਕਿ ਮੈਂ ਤੁਹਾਡੇ ਪਿਆਰ ਨੂੰ ਭੁਲਾ ਭਟਕ ਗਈ, ਰੱਬ ਨੇ ਮੈਨੂੰ ਬਚਾ ਲਿਆ।
ਮਨਜੀਤ ਨੇ ਕਿਹਾ, ਤੈਨੂੰ ਰੱਬ ਨੇ ਨਹੀਂ, ਸਾਹਿਬ ਨੇ ਹੀ ਬਚਾਇਆ ਸੀ। ਉਹੀ ਤੇਰਾ ਰੱਬ ਬਣਿਆ ਜਿਸ ਨੂੰ ਤੂੰ ਧੋਖਾ ਦੇ ਰਹੀ ਸੀ। ਮੈਨੂੰ ਕਹਿੰਦਾ, ਭੈਣ ਜੀ, ਦੀਪ ਮੈਨੂੰ ਪਿਆਰ ਕਰਦੀ ਹੈ, ਪਰ ਕਈ ਵਾਰ ਬੰਦਾ ਭਟਕ ਜਾਂਦਾ ਹੈ। ਜਦੋਂ ਦਾ ਉਸ ਨੂੰ ਸ਼ੱਕ ਹੋਇਆ ਸੀ, ਉਹ ਤੇਰੇ 'ਤੇ ਨਜ਼ਰ ਰੱਖ ਰਿਹਾ ਸੀ। ਉਸ ਦਿਨ ਪੁਲਿਸ ਉਸਨੇ ਹੀ ਭੇਜੀ ਸੀ। ਦੀਪੀ ਮਨਜੀਤ ਦੀਆਂ ਗੱਲਾਂ ਸੁਣ ਰੋ ਰਹੀ ਸੀ ਤੇ ਕਹਿੰਦੀ, ਮੈਨੂੰ ਤਾਂ ਇਹ ਸੀ ਕਿ ਉਹ ਹੁਣ ਜੇਲ੍ਹ ਵਿੱਚ ਹੈ, ਮੈਨੂੰ ਕੋਈ ਡਰ ਨਹੀਂ, ਪਰ ਉਹ ਤਾਂ ਹਫ਼ਤੇ ਬਾਅਦ ਹੀ ਜੇਲ੍ਹ ਤੋਂ ਭੱਜ ਆਇਆ। ਉਹ ਵੀ ਸਿੱਧਾ ਸਾਡੇ ਘਰ ਤੇ ਮੈਨੂੰ ਕਹਿੰਦਾ ਕਿ ਤੂੰ ਕੀ ਸੋਚਦੀ ਸੀ ਕਿ ਮੈਂ ਤੈਨੂੰ ਫੜਾ ਦੇਵਾਂਗੀ ਤੇ ਮੈਂ ਤੈਨੂੰ ਛੱਡ ਦਿਆਂਗਾ, ਮੈਂ ਬਾਹਰ ਨਹੀਂ ਆ ਸਕਾਂਗਾ। ਹੁਣ ਮੈਂ ਤੇਰਾ ਕੀ ਹਾਲ ਕਰਾਂਗਾ, ਤੂੰ ਸਾਰੀ ਉਮਰ ਯਾਦ ਰੱਖੇਂਗੀ। ਮੈਂ ਉਸਨੂੰ ਕਿਹਾ ਕਿ ਮੈਂ ਨਹੀਂ ਤੈਨੂੰ ਫੜਾਇਆ, ਮੈਨੂੰ ਤਾਂ ਆਪ ਨਹੀਂ ਪਤਾ ਕਿਸ ਨੇ ਪੁਲਿਸ ਬੁਲਾਈ ਸੀ। ਉਹ ਮੈਨੂੰ ਕਹਿੰਦਾ, ਜੇ ਤੂੰ ਨਹੀਂ ਸੀ ਪੁਲਿਸ ਬੁਲਾਈ ਤਾਂ ਆ ਜਾ ਫਿਰ, ਹੁਣ ਕਿਹੜਾ ਕੋਈ ਘਰ ਹੈ। ਤੇ ਉਸਨੇ ਮੈਨੂੰ ਚੁੱਕ ਕੇ ਅੰਦਰ ਬੈੱਡ 'ਤੇ ਸੁੱਟ ਲਿਆ। ਇੰਨੇ ਨੂੰ ਸਾਹਿਬ ਜੀ ਨੂੰ ਪਤਾ ਨਹੀਂ ਕਿਵੇਂ ਪਤਾ ਲੱਗਾ ਤੇ ਉਹ ਅੰਦਰ ਆ ਗਏ। ਉਹਨਾਂ ਨੇ ਵੇਖ ਕੇ ਸਮਝ ਲਿਆ ਕਿ ਮੈਂ ਉਸ ਨਾਲ ਬੈੱਡ 'ਤੇ। ਪਰ ਭੈਣ ਜੀ, ਹੁਣ ਮੈਂ ਗਲਤ ਨਹੀਂ ਸੀ ਤੇ ਨਾ ਹੀ ਉਸ ਕੋਲ ਜਾਣਾ ਚਾਹੁੰਦੀ ਸੀ। ਸਾਹਿਬ ਜੀ ਨੇ ਮੈਨੂੰ ਧੱਕਾ ਦੇ ਕੇ ਉਸ ਨਾਲ ਘਰੋਂ ਬਾਹਰ ਕੱਢ ਦਿੱਤਾ। ਉਹ ਤਾਂ ਪੁਲਿਸ ਆ ਕੇ ਮੈਨੂੰ ਉਸ ਤੋਂ ਛੁਡਾ ਲਿਆ। ਮਨਜੀਤ ਕਹਿੰਦੀ ਕਿ ਉਸ ਤੋਂ ਬਾਅਦ ਤਾਂ ਮੈਂ ਸਾਹਿਬ ਨੂੰ ਮਿਲੀ ਨਹੀਂ। ਤੂੰ ਹੀ ਦੱਸ ਸਾਹਿਬ ਕੀ ਕਰਦਾ ਜੋ ਉਸਨੇ ਤੈਨੂੰ ਉਹਦੇ ਨਾਲ ਬੈੱਡ 'ਤੇ ਵੇਖਿਆ? ਇਹ ਤਾਂ ਸਾਹਿਬ ਹੀ ਬਰਦਾਸ਼ਤ ਕਰ ਗਿਆ, ਕੋਈ ਹੋਰ ਹੁੰਦਾ ਤਾਂ ਤੈਨੂੰ ਗੋਲੀ ਮਾਰ ਦਿੰਦਾ। ਤੂੰ ਉਸ ਦੀ ਹਾਲਤ ਵੇਖੀ ਹੈ, ਉਹ ਕਿਵੇਂ ਹਸਪਤਾਲ ਵਿੱਚ ਪਿਆ ਏ। ਡਿਪਰੈਸ਼ਨ ਵਾਲੇ ਮਰੀਜ਼ ਕਈ ਵਾਰ ਪਾਗਲ ਵੀ ਹੋ ਜਾਂਦੇ ਹਨ। ਇਸ ਕਰਕੇ ਘਰੋਂ ਆਪਣੀ ਬੀਬੀ ਨੂੰ ਬੁਲਾ ਕੇ ਬੱਚਿਆਂ ਕੋਲ ਛੱਡ ਕੇ ਆਪ ਸਾਹਿਬ ਦਾ ਧਿਆਨ ਰੱਖ। ਪਰ ਭੈਣ ਜੀ, ਸਾਡਾ ਤਾਂ ਫੋਨ ਵੀ ਸਾਹਿਬ ਜੀ ਨੇ ਕਟਾ ਦਿੱਤਾ ਹੈ, ਮੈਂ ਫੋਨ ਕਿੱਥੋਂ ਕਰਾਂ? ਮਨਜੀਤ ਕਹਿੰਦੀ, ਹੁਣ ਤਾਂ ਬਹੁਤ ਰਾਤ ਹੋ ਗਈ, ਸਵੇਰੇ ਮੇਰੇ ਫੋਨ ਤੋਂ ਗੱਲ ਕਰ ਲਵੀਂ। ਸਵੇਰੇ ਦੀਪੀ ਨੇ ਫੋਨ ਕੀਤਾ ਤਾਂ ਸੁਖਦੇਵ ਨੇ ਫੋਨ ਚੁੱਕਿਆ ਤਾਂ ਉਹ ਦੀਪੀ ਨੂੰ ਕਹਿੰਦਾ, ਕੀ ਗੱਲ, ਤੂੰ ਬੜੀ ਛੇਤੀ ਚਲੀ ਗਈ, ਜਾਣ ਲੱਗੀ ਕਿਸੇ ਨੂੰ ਮਿਲ ਕੇ ਵੀ ਨਹੀਂ ਗਈ। ਦੀਪੀ ਕਹਿੰਦੀ, ਵੀਰੇ, ਸਾਹਿਬ ਜੀ ਦੀ ਛੁੱਟੀ ਨਹੀਂ ਸੀ ਤਾਂ ਛੇਤੀ ਆ ਗਏ ਸੀ। ਤੁਸੀਂ ਸਾਰੇ ਉਦੋਂ ਬਿਜੀ ਸੀ, ਇਸ ਕਰਕੇ ਕਿਸੇ ਨੂੰ ਮਿਲਿਆ ਨਹੀਂ ਗਿਆ। ਵੀਰੇ, ਤੁਸੀਂ ਮੇਰੀ ਬੀਬੀ ਨਾਲ ਗੱਲ ਕਰਾ ਦਿਓ। ਸੁਖਦੇਵ ਮਨਪ੍ਰੀਤ ਨੂੰ ਕਹਿੰਦਾ ਕਿ ਚਾਚੀ ਨੂੰ ਸੱਦੀਂ, ਦੀਪੀ ਦਾ ਫੋਨ ਹੈ। ਪ੍ਰੀਤ ਸੋਚਦੀ ਹੈ ਕਿ ਪਤਾ ਨਹੀਂ ਕੀ ਹੋਇਆ ਹੋਣਾ। ਭਜਨ ਕੌਰ ਆਈ ਤਾਂ ਦੀਪੀ ਕਹਿੰਦੀ, ਬੀਬੀ, ਸਾਹਿਬ ਜੀ ਦੀ ਤਬੀਅਤ ਠੀਕ ਨਹੀਂ ਹੈ, ਹਸਪਤਾਲ ਦਾਖਲ ਹਨ। ਜੇ ਤੂੰ ਜਵਾਕਾਂ ਕੋਲ ਆ ਜਾਵੇਂ ਤਾਂ ਮੈਂ ਸਾਹਿਬ ਜੀ ਕੋਲ ਹਸਪਤਾਲ ਚਲੀ ਜਾਵਾਂ। ਮੈਂ ਤਾਂ ਆ ਜਾਵਾਂਗੀ, ਪਰ ਸਾਹਿਬ ਨੂੰ ਕੀ ਹੋਇਆ ਏ? ਪਤਾ ਨਹੀਂ, ਦਫ਼ਤਰ ਵਾਲਿਆਂ ਹੀ ਹਸਪਤਾਲ ਦਾਖਲ ਕਰਵਾ ਦਿੱਤਾ। ਭਜਨ ਕੌਰ ਕਹਿੰਦੀ ਹੈ ਕਿ ਮੈਂ ਤੇਰੇ ਪਾਪੇ ਨਾਲ ਗੱਲ ਕਰਕੇ ਆ ਜਾਂਦੀ ਹਾਂ ਤੇ ਦੀਪੀ ਫੋਨ ਕੱਟ ਦਿੰਦੀ ਹੈ। ਭਜਨ ਕੌਰ ਜੋਗਾ ਸਿੰਘ ਨਾਲ ਗੱਲ ਕਰਦੀ ਤਾਂ ਉਹ ਕਹਿੰਦਾ ਕਿ ਚੱਲ ਆਪਾਂ ਦੋਵੇਂ ਆ ਜਾ ਆਉਂਦੇ ਹਾਂ, ਕੀ ਪਤਾ ਪ੍ਰਾਹੁਣੇ ਨੂੰ ਕੀ ਹੋਇਆ ਏ। ਉਹ ਬਚਨ ਕੌਰ ਹੋਰਾਂ ਨੂੰ ਕਹਿੰਦੇ ਹਨ ਕਿ ਤੁਸੀਂ ਇੱਕ ਦੋ ਦਿਨ ਇੱਕ ਜਣਾ ਜਵਾਕਾਂ ਕੋਲ ਪੈ ਜਾਇਓ, ਸਾਹਿਬ ਦੀ ਤਬੀਅਤ ਠੀਕ ਨਹੀਂ, ਅਸੀਂ ਜਾ ਆਈਏ। ਉਹ ਕਹਿੰਦੇ ਹਨ, ਵਿਆਹ ਨੂੰ ਤਾਂ ਸਾਹਿਬ ਠੀਕ ਸੀ, 2-3 ਦਿਨਾਂ ਵਿੱਚ ਉਹਨੂੰ ਕੀ ਹੋ ਗਿਆ? ਭਜਨ ਕੌਰ ਕਹਿੰਦੀ, ਪਤਾ ਨਹੀਂ। ਦੀਪੀ ਕਹਿੰਦੀ, ਦਫ਼ਤਰ ਵਿੱਚ ਹੀ ਕੁਝ ਹੋਇਆ, ਉਹਨਾਂ ਨੇ ਹਸਪਤਾਲ ਦਾਖਲ ਕਰਾ ਦਿੱਤਾ। ਫੌਜਾ ਸਿੰਘ ਕਹਿੰਦਾ, ਤੁਸੀਂ ਫਿਕਰ ਨਾ ਕਰੋ, ਅਸੀਂ ਉੱਧਰ ਪੈ ਜਾਵਾਂਗੇ। ਜੋਗਾ ਸਿੰਘ ਤੇ ਭਜਨ ਕੌਰ ਸਵੇਰੇ ਹੀ ਚੱਲ ਪਏ ਤੇ 12 ਵਜੇ ਨੂੰ ਜਲੰਧਰ ਪਹੁੰਚ ਗਏ। ਉਹ ਘਰ ਗਏ ਤਾਂ ਦੀਪੀ ਨੇ ਉਹਨਾਂ ਨੂੰ ਰੋਟੀ ਖਵਾਈ ਤੇ ਕਹਿੰਦੀ, ਪਾਪਾ ਜੀ, ਆਪਾਂ ਹਸਪਤਾਲ ਜਾ ਆਈਏ, ਜਵਾਕਾਂ ਨੇ ਸਕੂਲੋਂ ਆਉਣਾ, ਬੀਬੀ ਘਰ ਰਹਿ ਜਾਂਦੀ ਹੈ। ਜੋਗਾ ਸਿੰਘ ਤੇ ਦੀਪੀ ਆਟੋ ਕਰਕੇ ਹਸਪਤਾਲ ਜਾਂਦੇ ਹਨ ਤਾਂ ਸਾਹਿਬ ਆਪਣੇ ਬੈੱਡ ਤੇ ਨਹੀਂ ਸੀ। ਉਹ ਡਾਕਟਰ ਨੂੰ ਪੁੱਛਦੇ ਹਨ ਤਾਂ ਡਾਕਟਰ ਨਰਸਾਂ ਨੂੰ ਗੁੱਸੇ ਹੁੰਦੇ ਹੈ, ਤੁਸੀਂ ਪੇਸ਼ੈਂਟ ਦਾ ਧਿਆਨ ਕਿਉਂ ਨਹੀਂ ਰੱਖਿਆ? ਮਰੀਜ਼ ਡਿਪਰੈਸ਼ਨ ਵਿੱਚ ਕੁਝ ਵੀ ਕਰ ਸਕਦਾ। ਉਹ ਸਾਹਿਬ ਨੂੰ ਸਾਰੇ ਹਸਪਤਾਲ ਵਿੱਚ ਇੱਧਰ ਉੱਧਰ ਲੱਭਦੇ, ਪਰ ਉਹ ਕਿਧਰੇ ਨਹੀਂ ਮਿਲਦਾ। ਉਸ ਦਾ ਡਾਕਟਰ ਵੀ ਪਰੇਸ਼ਾਨ ਹੋ ਜਾਂਦਾ। ਉਦੋਂ ਹੀ ਸਾਹਿਬ ਉਸ ਨੂੰ ਸਾਹਮਣੇ ਆਉਂਦਾ ਦਿਖਾਈ ਦਿੰਦਾ। ਡਾਕਟਰ ਉਸ ਨੂੰ ਪੁੱਛਦਾ ਕਿ ਤੂੰ ਕਿੱਥੇ ਗਿਆ ਸੀ? ਤਾਂ ਉਹ ਪਾਗਲਾਂ ਵਾਂਗ ਬੋਲ ਕੇ ਕਹਿੰਦਾ, ਮੈਨੂੰ ਭੁੱਖ ਲੱਗੀ ਸੀ, ਮੈਂ ਬਾਹਰ ਰੋਟੀ ਖਾਣ ਗਿਆ ਸੀ। ਜੋਗਾ ਸਿੰਘ ਉਸ ਨੂੰ ਕਹਿੰਦਾ ਕਿ ਆਹ ਵੇਖ, ਤੇਰੇ ਲਈ ਰੋਟੀ ਲੈ ਆਇਆ ਹਾਂ। ਦੀਪੀ ਉਸ ਨੂੰ ਰੋਟੀ ਪਾ ਕੇ ਦਿੰਦੀ ਤਾਂ ਉਹ ਕਹਿੰਦਾ, ਮੈਂ ਨਹੀਂ ਇਸ ਦੀ ਰੋਟੀ ਖਾਣੀ, ਮੈਂ ਰੋਟੀ ਖਾ ਆਇਆ ਹਾਂ। ਜੋਗਾ ਸਿੰਘ ਦੀਪੀ ਨੂੰ ਕਹਿੰਦਾ ਕਿ ਚੰਗਾ ਭਲਾ ਪੜ੍ਹਿਆ ਲਿਖਿਆ ਨੌਕਰੀ ਕਰਦਾ ਸੀ, ਵੇਖ ਲੈ ਤੇਰੇ ਕਰਕੇ ਇਸ ਦੀ ਕੀ ਹਾਲਤ ਹੋ ਗਈ। ਦੀਪੀ ਕੁਛ ਨਹੀਂ ਬੋਲਦੀ, ਬਸ ਚੁੱਪਚਾਪ ਬੈਠੀ ਰਹਿੰਦੀ। ਜੋਗਾ ਸਿੰਘ ਕਹਿੰਦਾ ਕਿ ਤੂੰ ਘਰ ਜਾ, ਨਿਆਣੇ ਆਉਣ ਵਾਲੇ ਹੋਣਗੇ, ਮੈਂ ਸਾਹਿਬ ਕੋਲ ਰਹਿੰਦਾ ਹਾਂ। ਦੀਪੀ ਆਟੋ ਲੈ ਕੇ ਘਰ ਚਲੀ ਜਾਂਦੀ ਹੈ। ਭਜਨ ਕੌਰ ਉਸਦੇ ਆਉਂਦਿਆਂ ਨੂੰ ਸਬਜ਼ੀ ਕੱਟ ਰਹੀ ਸੀ। ਉਹ ਦੀਪੀ ਨੂੰ ਸਾਹਿਬ ਬਾਰੇ ਪੁੱਛਦੀ ਤਾਂ ਦੀਪੀ ਕਹਿੰਦੀ ਕਿ ਠੀਕ ਤਾਂ ਨਹੀਂ ਲੱਗਦੇ। ਭਜਨ ਕੌਰ ਕਹਿੰਦੀ, ਦੀਪੀ, ਤੇਰਾ ਕਿੰਨਾ ਸੋਹਣਾ ਪਰਿਵਾਰ ਸੀ, ਸਾਹਿਬ ਵੀ ਤੇਰਾ ਕਿੰਨਾ ਕਰਦਾ ਸੀ, ਤੇਰੀ ਕੀ ਮੱਤ ਮਾਰੀ ਗਈ, ਇਹ ਸਭ ਕੁਝ ਕਰਨ ਦੀ ਤੈਨੂੰ ਕੀ ਲੋੜ ਸੀ? ਦੀਪੀ ਮਾਂ ਨੂੰ ਕੀ ਜਵਾਬ ਦਿੰਦੀ, ਬਸ ਚੁੱਪ ਕਰਕੇ ਸਬਜ਼ੀ ਬਣਾਉਣ ਲੱਗ ਪਈ। ਜੋਗਾ ਸਿੰਘ ਸੋਚਦਾ ਹੈ ਕਿ ਸਾਹਿਬ ਤਾਂ ਪਾਗਲਾਂ ਵਾਂਗ ਹੋ ਗਿਆ ਹੈ, ਇਸ ਕੋਲ ਕਿਸੇ ਦਾ ਰਹਿਣਾ ਜ਼ਰੂਰੀ ਹੈ, ਪਰ ਘਰ ਵੀ ਦੋਵੇਂ ਜਵਾਕ ਇਕੱਲੇ ਹਨ। ਬੜੀ ਗੱਲ, ਮੈਂ ਇੱਕ ਦਿਨ ਹੋਰ ਰਹਿ ਲਵਾਂਗਾ। ਸਾਹਿਬ ਦਾ ਭਰਾ ਤੇਜਾ ਸਿੰਘ ਪ੍ਰੀਤੀ ਦੇ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਸੀ। ਉਸ ਨੂੰ ਇਹ ਸੀ ਕਿ ਸਾਹਿਬ ਘਰ ਆਏਗਾ ਤਾਂ ਉਸ ਨੂੰ ਵਿਆਹ ਦਾ ਕਾਰਡ ਦਿਆਂਗੇ ਤਾਂ ਉਹ ਪ੍ਰੀਤੀ ਦੇ ਵਿਆਹ ਲਈ ਪੈਸੇ ਦੇ ਜਾਵੇਗਾ, ਪਰ ਸਾਹਿਬ ਤਾਂ ਘਰ ਆਇਆ ਹੀ ਨਹੀਂ, ਵਿਆਹ ਤੋਂ ਹੀ ਵਾਪਸ ਚਲਾ ਗਿਆ। ਇਸ ਕਰਕੇ ਤੇਜਾ ਸਿੰਘ ਗੁੱਸੇ ਵਿੱਚ ਸੀ। ਤੇਜਾ ਸਿੰਘ ਨੂੰ ਉਸਦੀ ਮਾਂ ਕਹਿੰਦੀ ਹੈ, ਹੁਣ ਤੈਨੂੰ ਸਾਹਿਬ ਨਾਲ ਨਾਰਾਜ਼ ਹੋਣ ਨਾਲ ਨੁਕਸਾਨ ਹੀ ਹੋਣਾ। ਸਾਹਿਬ ਪ੍ਰੀਤੀ ਦੇ ਵਿਆਹ ਵਿੱਚ ਵਾਹਵਾ ਪੈਸੇ ਦੇਵੇਗਾ, ਭਾਵੇਂ ਕੋਈ ਵੱਡੀ ਚੀਜ਼ ਹੀ ਲੈ ਦੇਵੇ। ਇਸ ਕਰਕੇ ਉਸ ਨਾਲ ਨਾਰਾਜ਼ ਨਾ ਹੋ ਤੇ ਜਾ ਕੇ ਉਸ ਨੂੰ ਵਿਆਹ ਦਾ ਕਾਰਡ ਦੇ ਆ। ਤੇਜਾ ਸਿੰਘ ਸੋਚਦਾ ਕਿ ਬੀਬੀ ਗੱਲ ਤਾਂ ਠੀਕ ਕਹਿ ਰਹੀ ਹੈ, 100 ਰੁਪਇਆ ਕਿਰਾਇਆ ਹੀ ਆ, ਮੈਂ ਸਾਹਿਬ ਕੋਲ ਜਾ ਹੀ ਆਉਂਦਾ ਹਾਂ, ਚਾਰ ਪੈਸੇ ਹੋਰ ਆ ਜਾਣਗੇ ਤੇ ਵਿਆਜੀ ਪੈਸਾ ਘੱਟ ਫੜਨਾ ਪਵੇਗਾ। ਉਹ ਸਵੇਰੇ ਹੀ ਬੱਸ ਬਹਿ ਜਾਂਦਾ ਹੈ ਤੇ ਸ਼ਾਮ ਨੂੰ ਵਾਪਸ ਮੁੜ ਸਕੇ। ਜਦੋਂ ਉਹ ਉੱਥੇ ਪਹੁੰਚਿਆ ਤਾਂ ਸਾਹਿਬ ਨੂੰ ਘਰ ਨਾ ਵੇਖ ਕੇ ਪਰੇਸ਼ਾਨ ਹੋ ਗਿਆ। ਮੇਰੇ ਆਉਣ ਦਾ ਕੀ ਫਾਇਦਾ ਹੋਇਆ, ਸਾਹਿਬ ਤਾਂ ਹਸਪਤਾਲ ਵਿੱਚ ਦਾਖਲ ਹੈ। ਉਹ ਹਸਪਤਾਲ ਸਾਹਿਬ ਦਾ ਪਤਾ ਲੈਣ ਗਿਆ ਤਾਂ ਜੋਗਾ ਸਿੰਘ ਉਸ ਨੂੰ ਕਹਿੰਦਾ, ਤੇਜਾ ਸਿੰਘ, ਹੁਣ 2 ਦਿਨ ਆਪਣੇ ਭਰਾ ਕੋਲ ਰਹਿ, ਫਿਰ ਖੌਰੇ ਛੁੱਟੀ ਮਿਲ ਜਾਵੇ, ਮੇਰੇ ਵੀ ਪਿੱਛੇ ਜਵਾਕ ਇਕੱਲੇ ਨੇ। ਤੇਜਾ ਸਿੰਘ ਕਹਿੰਦਾ, ਮਾਸੜਾ, ਮੇਰਾ ਕਿੱਥੇ ਟਾਈਮ ਹੈ, ਘਰ ਵਿਆਹ ਧਰਿਆ ਏ। ਮੈਂ ਤਾਂ ਸਾਹਿਬ ਨੂੰ ਕਿਹਾ ਸੀ ਕਿ ਆਪਣਾ ਕਾਰਡ ਲੈ ਜਾਇਓ, ਪਰ ਇਹ ਤਾਂ ਸਾਡੇ ਕੋਲ ਆਏ ਨਹੀਂ, ਇਸ ਕਰਕੇ ਮੈਂ ਕਿਹਾ ਪਹਿਲਾਂ ਵਿਆਹ ਏ, ਆਪਣੇ ਭਰਾ ਨੂੰ ਕਾਰਡ ਦੇ ਆਵਾਂ, ਫਿਰ ਕਿਤੇ ਕਹੇ ਕਿ ਮੈਨੂੰ ਕਿਹੜਾ ਕਿਹਾ ਏ। ਮੈਨੂੰ ਲੱਗਦਾ ਉਸ ਦਿਨ ਵੀ ਸਾਹਿਬ ਠੀਕ ਨਹੀਂ ਸੀ, ਇਹ ਤਾਂ ਸਾਨੂੰ ਵੀ ਨਹੀਂ ਮਿਲ ਕੇ ਆਇਆ। ਬਰਾਤ ਵਾਲੇ ਦਿਨ ਹੀ ਸ਼ਾਮ ਨੂੰ ਕਾਹਲੀ-ਕਾਹਲੀ ਜਵਾਕਾਂ ਨੂੰ ਗੱਡੀ ਵਿੱਚ ਬਿਠਾ ਕੇ ਵਾਪਸ ਆ ਗਿਆ। ਤੇਜਾ ਸਿੰਘ ਸੋਚਦਾ ਕਿ ਮੈਂ ਐਵੇਂ ਬੀਬੀ ਦੇ ਕਹੇ ਆ ਫਸਿਆ। ਉਹ ਬਿਮਾਰ ਹੈ, ਉਹਨੇ ਕੀ ਪੈਸੇ ਦੇਣੇ ਹਨ, ਉਲਟਾ ਮਾਸੜ ਮੈਨੂੰ ਕੋਲ ਰਹਿਣ ਲਈ ਕਹਿ ਰਿਹਾ ਹੈ। ਜੋਗਾ ਸਿੰਘ ਕਹਿੰਦਾ, ਚੱਲ ਤੇਰਾ ਨਹੀਂ ਟਾਈਮ ਤਾਂ ਮੈਂ ਹੀ 2 ਦਿਨ ਹੋਰ ਰਹਿ ਜਾਂਦਾ ਹਾਂ, ਅਸੀਂ ਤਾਂ ਧੀ ਨੂੰ ਮੁਸੀਬਤ ਵਿੱਚ ਨਹੀਂ ਛੱਡ ਸਕਦੇ। ਸਾਹਿਬ ਅੱਖਾਂ ਬੰਦ ਕਰਕੇ ਲੰਮਾ ਪਿਆ। ਜੋਗਾ ਸਿੰਘ ਦੀਆਂ ਗੱਲਾਂ ਸੁਣ ਕੇ ਸੋਚਦਾ ਏ, ਇਹ ਸਾਰੀ ਮੁਸੀਬਤ ਦੀ ਜੜ੍ਹ ਤੁਹਾਡੀ ਧੀ ਹੀ ਹੈ। ਤੇਜਾ ਸਿੰਘ ਕਹਿੰਦਾ, ਮਾਸੜਾ, ਇੱਥੇ ਤੇ ਕਿਸੇ ਦੇ ਰਹਿਣ ਦੀ ਲੋੜ ਨਹੀਂ, ਫੌਜੀ ਹਸਪਤਾਲ ਹੈ, ਉਹ ਆਪ ਹੀ ਬਥੇਰੀ ਗੌਰ ਕਰਦੇ ਹਨ। ਆਹੋ, ਗੌਰ ਤਾਂ ਕਰਦੇ ਹਨ, ਪਰ ਕੱਲ੍ਹ ਸਾਹਿਬ ਪਤਾ ਨਹੀਂ ਕਿੱਥੇ ਚਲਾ ਗਿਆ ਸੀ, ਲੱਭ ਹੀ ਨਹੀਂ ਰਿਹਾ ਸੀ, ਇਸ ਕਰਕੇ ਮੈਂ ਕੱਲ੍ਹ ਦਾ ਕੋਲ ਹੀ ਬੈਠਾ ਹਾਂ। ਜੋਗਾ ਸਿੰਘ ਕਹਿੰਦਾ ਹੈ, ਚੱਲ ਫਿਰ ਮਾਸੜਾ ਮੈਂ ਚੱਲਦਾ, ਤੂੰ ਹੋਰ 2 ਦਿਨ ਲਾ ਲੈ। ਉਹ ਘਰ ਜਾ ਦੀਪੀ ਨੂੰ ਕਹਿੰਦਾ ਹੈ ਕਿ 2 ਨਵੰਬਰ ਦਾ ਵਿਆਹ ਹੈ, ਸਾਹਿਬ ਠੀਕ ਹੋ ਗਿਆ ਤਾਂ ਪਹਿਲਾਂ ਹੀ ਛੁੱਟੀ ਲੈ ਕੇ ਆ ਜਾਇਓ, ਮੈਂ ਚੱਲਦਾ ਹਾਂ। ਦੀਪੀ ਸਾਹਿਬ ਲਈ ਰੋਟੀ ਬਣਾ ਕੇ ਲੈ ਆਈ ਤੇ ਜੋਗਾ ਸਿੰਘ ਨੂੰ ਕਹਿੰਦੀ, ਪਾਪਾ ਜੀ, ਤੁਸੀਂ ਘਰ ਜਾ ਕੇ ਰੋਟੀ ਖਾ ਆਰਾਮ ਕਰ ਲਓ, ਸ਼ਾਮ ਤੱਕ ਮੈਂ ਇੱਥੇ ਹਾਂ। ਜੋਗਾ ਸਿੰਘ ਦੇ ਜਾਣ ਤੋਂ ਬਾਅਦ ਦੀਪੀ ਸਾਹਿਬ ਨੂੰ ਉਠਾ ਕੇ ਰੋਟੀ ਖਾਣ ਲਈ ਕਹਿੰਦੀ ਹੈ। ਸਾਹਿਬ ਨੀਮ ਬੇਹੋਸ਼ੀ ਵਿੱਚ ਉੱਠ ਕੇ ਜਾਂਦਾ ਹੈ। ਦੀਪੀ ਉਸਦੇ ਮੂੰਹ ਵਿੱਚ ਬੁਰਕੀਆਂ ਪਾਈ ਜਾਂਦੀ ਹੈ ਤੇ ਉਹ ਅੱਖਾਂ ਬੰਦ ਕਰੀ ਰੋਟੀ ਖਾਈ ਜਾਂਦਾ ਹੈ। ਦੀਪੀ ਸੋਚਦੀ ਹੈ ਕਿ ਸ਼ੁਕਰ ਹੈ ਸਾਹਿਬ ਜੀ ਨੇ ਅੱਜ ਮੈਨੂੰ ਕੁਛ ਕਿਹਾ ਨਹੀਂ। ਥੋੜ੍ਹੀ ਜਿਹੀ ਰੋਟੀ ਖਾਧੀ ਤੇ ਸਾਹਿਬ ਅੱਖ ਖੋਲ੍ਹ ਕੇ ਵੇਖਦਾ ਹੈ ਤਾਂ ਉਹ ਦੀਪੀ ਨੂੰ ਕਹਿੰਦਾ, ਮੇਰੇ ਤੋਂ ਦੂਰ ਹੋ ਜਾ, ਤੂੰ ਇੱਥੇ ਕਿਉਂ ਆਇਆ ਈ, ਦਫਾ ਹੋ ਜਾ ਇੱਥੋਂ। ਦੀਪੀ ਰੋਣ ਲੱਗ ਪੈਂਦੀ ਹੈ ਤੇ ਸਾਹਿਬ ਜੀ, ਇਸ ਤਰ੍ਹਾਂ ਨਾ ਕਰੋ, ਮੈਨੂੰ ਮਾਫ਼ ਕਰ ਦਿਓ। ਰੌਲਾ ਸੁਣ ਕੇ ਨਰਸ ਅੰਦਰ ਆਉਂਦੀ ਹੈ। ਉਹ ਦੀਪੀ ਨੂੰ ਕਹਿੰਦੀ ਹੈ ਕਿ ਇਹ ਤੁਹਾਡੇ 'ਤੇ ਚਿੱਲਾ ਕਿਉਂ ਰਹੇ ਹਨ, ਲਿਆਓ ਮੈਂ ਇਹਨਾਂ ਨੂੰ ਖਾਣਾ ਖਵਾ ਦਿੰਦੀ ਹਾਂ, ਕਿਤੇ ਤੁਹਾਡੇ ਕਰਕੇ ਤਾਂ ਨਾ ਇਹਨਾਂ ਦਾ ਇਹ ਹਾਲ ਹੋਇਆ। ਦੀਪੀ ਇੱਕ ਪਾਸੇ ਹੋ ਕੇ ਬੈਠ ਜਾਂਦੀ ਹੈ ਤੇ ਉਹ ਨਰਸ ਨੂੰ ਖਾਣਾ ਖਵਾਉਂਦੀ ਹੈ। ਸਾਹਿਬ ਉਵੇਂ ਹੀ ਅੱਖਾਂ ਬੰਦ ਕਰਕੇ ਰੋਟੀ ਖਾਂਦਾ, ਕਦੇ-ਕਦੇ ਅੱਖਾਂ ਖੋਲ੍ਹ ਕੇ ਵੇਖ ਲੈਂਦਾ। ਰੋਟੀ ਖਵਾ ਕੇ ਨਰਸ ਰੁਮਾਲ ਲੈ ਕੇ ਮੂੰਹ ਸਾਫ਼ ਕਰਦੀ ਹੈ। ਦੀਪੀ ਵੇਖ ਕੇ ਸੋਚਦੀ ਹੈ ਕਿ ਵੇਖ ਕਿਵੇਂ ਮੂੰਹ ਸਾਫ਼ ਕਰ ਰਹੀ ਹੈ, ਇਹਨਾਂ ਨੂੰ ਤਾਂ ਮੌਕਾ ਹੀ ਚਾਹੀਦਾ ਹੈ, ਕਿਵੇਂ ਬੰਦੇ ਉੱਤੇ ਡਿੱਗਣ ਲੱਗ ਪੈਂਦੀਆਂ ਹਨ। ਦੀਪੀ ਸ਼ਾਮ ਨੂੰ ਘਰ ਆਈ ਤਾਂ ਜੋਗਾ ਸਿੰਘ ਕਹਿੰਦਾ, ਮੈਂ ਹਸਪਤਾਲ ਜਾਂਦਾ ਹਾਂ ਤਾਂ ਦੀਪੀ ਕਹਿੰਦੀ, ਪਾਪਾ ਜੀ, ਮੈਂ ਹੀ ਚਲੀ ਜਾਂਦੀ ਹਾਂ, ਬੀਬੀ ਕਹਿੰਦੀ ਸੀ ਤੁਸੀਂ ਸਵੇਰੇ ਘਰ ਵਾਪਸ ਜਾਣਾ ਹੈ, ਰਾਤ ਨੂੰ ਉੱਥੇ ਬੇਆਰਾਮ ਹੋਵੋਗੇ, ਮੈਂ ਚਲੀ ਜਾਂਦੀ ਹਾਂ, ਜਵਾਕ ਤਾਂ ਬੀਬੀ ਕੋਲ ਰਹਿ ਹੀ ਜਾਂਦੇ ਹਨ। ਜੋਗਾ ਸਿੰਘ ਕਹਿੰਦਾ, ਆਹੋ, ਘਰ ਦੋਵੇਂ ਜਵਾਕ ਨੇ, ਉਹਨਾਂ ਕਾਲਜ ਵੀ ਜਾਣਾ ਹੁੰਦਾ, ਮਨਜੀਤ ਨੂੰ ਮਾਲ ਡੰਗਰ ਵੀ ਸਾਂਭਣਾ ਪੈਂਦਾ। ਦੀਪੀ ਕਹਿੰਦੀ, ਮੈਂ ਸਵੇਰੇ ਆ ਕੇ ਰੋਟੀ ਬਣਾ ਲਵਾਂਗੀ, ਬੀਬੀ ਤੂੰ ਜਵਾਕਾਂ ਨੂੰ ਤਿਆਰ ਕਰ ਦੇਵੀਂ ਤੇ ਦੀਪੀ ਫਿਰ ਸਾਹਿਬ ਲਈ ਰੋਟੀ ਲੈ ਕੇ ਚਲੀ ਜਾਂਦੀ ਹੈ। ਭਜਨ ਕੌਰ ਕਹਿੰਦੀ ਹੈ, ਚਲੋ ਚੰਗਾ ਹੈ, ਦੀਪੀ ਸਾਹਿਬ ਦੇ ਨੇੜੇ ਰਹੇਗੀ, ਉਸ ਦਾ ਧਿਆਨ ਰੱਖੇਗੀ ਤਾਂ ਹੋ ਸਕਦਾ ਸਾਹਿਬ ਦਾ ਗੁੱਸਾ ਵੀ ਟਲ ਜਾਵੇ। ਹੁਣ ਜਦੋਂ ਦੀਪੀ ਫਿਰ ਸਾਹਿਬ ਲਈ ਰੋਟੀ ਪਾ ਕੇ ਲਿਆਉਂਦੀ ਹੈ ਤਾਂ ਉਹ ਫਿਰ ਦੀਪੀ ਨੂੰ ਵੇਖ ਰੌਲਾ ਪਾਉਣ ਲੱਗਦਾ ਹੈ। ਹੁਣ ਡਿਊਟੀ ਤੇ ਦੂਜੀ ਨਰਸ ਸੀ, ਉਹ ਸਾਹਿਬ ਨੂੰ ਰੋਟੀ ਖਵਾਉਂਦੀ ਹੈ ਤਾਂ ਸਾਹਿਬ ਉਸ ਕੋਲ ਰੋਟੀ ਖਾ ਲੈਂਦਾ ਹੈ। ਦੀਪੀ ਸੋਚਦੀ ਹੈ ਕਿ ਸਾਹਿਬ ਜੀ ਦੇ ਦਿਮਾਗ ਵਿੱਚ ਮੇਰੇ ਲਈ ਨਫ਼ਰਤ ਭਰ ਗਈ, ਹੁਣ ਮੈਂ ਜੋ ਮਰਜ਼ੀ ਕਰ ਲਵਾਂ, ਉਹਨਾਂ ਨੇ ਮੈਨੂੰ ਚੰਗਾ ਨਹੀਂ ਸਮਝਣਾ। ਉਹ ਇੱਕ ਪਾਸੇ ਫਰਸ਼ 'ਤੇ ਹੀ ਬੈਠ ਜਾਂਦੀ ਹੈ। ਉਸ ਨੂੰ ਉੱਥੇ ਬੈਠੀ ਨੂੰ ਹੀ ਨੀਂਦ ਆ ਜਾਂਦੀ ਹੈ। ਅਗਲੇ ਦਿਨ ਸਵੇਰੇ ਉੱਠ ਕੇ ਦੀਪੀ ਘਰ ਆਉਂਦੀ ਹੈ ਤਾਂ ਜੋਗਾ ਸਿੰਘ ਤਿਆਰ ਹੋ ਰਿਹਾ ਸੀ ਕਿ ਟਾਈਮ ਨਾਲ ਬੱਸ ਚੜ੍ਹ ਜਾਵੇ। ਦੀਪੀ ਰੋਟੀ ਪਕਾ ਕੇ ਸਾਰਿਆਂ ਨੂੰ ਦੇ ਕੇ ਸਾਹਿਬ ਦੀ ਰੋਟੀ ਲੈ ਕੇ ਜਾਣ ਲੱਗੀ ਤਾਂ ਜੋਗਾ ਸਿੰਘ ਕਹਿੰਦਾ, ਮੈਂ ਵੀ ਤੇਰੇ ਨਾਲ ਹੀ ਚੱਲਦਾ ਹਾਂ।
ਸਾਹਿਬ ਨੂੰ ਮਿਲ ਕੇ ਬੱਸ ਚੜ੍ਹ ਜਾਵਾਂਗਾ ਤੇ ਉਹ ਦੋਵੇਂ ਚਲੇ ਜਾਂਦੇ ਹਨ। ਭਜਨ ਕੌਰ ਘਰ ਦਾ ਕੰਮ ਸਮੇਟਣ ਲੱਗ ਪਈ। ਇੰਨੇ ਨੂੰ ਇੱਕ ਆਦਮੀ ਆਉਂਦਾ ਹੈ, ਪੁੱਛਦਾ ਹੈ ਕਿ ਸਾਹਿਬ ਸਿੰਘ ਨੂੰ ਮਿਲਣਾ ਸੀ ਤਾਂ ਭਜਨ ਕੌਰ ਕਹਿੰਦੀ ਹੈ ਕਿ ਉਹ ਤਾਂ ਘਰ ਨਹੀਂ। ਉਹ ਕਹਿੰਦਾ ਹੈ ਕਿ ਉਹਨਾਂ ਦੀ ਪਤਨੀ ਹੋਵੇਗੀ ਤਾਂ ਭਜਨ ਕੌਰ ਕਹਿੰਦਾ ਹੈ, ਸਾਹਿਬ ਬਿਮਾਰ ਹੈ, ਉਹ ਦੋਵੇਂ ਹਸਪਤਾਲ ਹਨ। ਉਹ ਆਦਮੀ ਇੱਕ ਬੰਦ ਪੈਕਟ ਦੇ ਕੇ ਜਾਂਦਾ ਹੈ ਤੇ ਭਜਨ ਕੌਰ ਉਹ ਪੈਕਟ ਫੜ ਕੇ ਅੰਦਰ ਰੱਖ ਦਿੰਦੀ ਹੈ। ਜੋਗਾ ਸਿੰਘ ਤੇ ਦੀਪੀ ਹਸਪਤਾਲ ਪਹੁੰਚੇ ਤਾਂ ਉਹ ਦੀਪੀ ਨੂੰ ਕਹਿੰਦਾ ਹੈ ਕਿ ਤੂੰ ਇੱਥੇ ਬਾਹਰ ਬੈਠ, ਮੈਂ ਜਰਾ ਸਾਹਿਬ ਨੂੰ ਮਿਲ ਆਵਾਂ। ਉਹ ਸਾਹਿਬ ਨੂੰ ਮਿਲ ਕੇ ਕਹਿੰਦਾ ਹੈ ਕਿ ਸਾਹਿਬ ਸਿੰਘ, ਐਵੇਂ ਨਾ ਦਿਲ ਥੋੜ੍ਹਾ ਕਰ, ਸਗੋਂ ਦਿਲ ਤਗੜਾ ਰੱਖ, ਆਹ ਕੋਈ ਮਰਦਾਂ ਵਾਲੀ ਗੱਲ ਥੋੜ੍ਹਾ ਏ, ਚੌਕਸ ਹੋ ਕੇ ਆਪਣੇ ਪਰਿਵਾਰ ਦੀ ਨਿਗਰਾਨੀ ਰੱਖ। ਦੀਪੀ ਹੁਣ ਆਪਣੀ ਗਲਤੀ ਮੰਨਦੀ ਹੈ, ਉਸ ਨੂੰ ਮਾਫ਼ ਕਰ ਦੇ, ਜੇ ਫਿਰ ਉਸ ਦੀ ਕੋਈ ਗਲਤੀ ਲੱਗੇ ਤਾਂ ਫਿਰ ਭਾਵੇਂ ਗੋਲੀ ਮਾਰ ਦੇਵੀਂ, ਮੈਂ ਤੇਰੇ ਨਾਲ ਖੜ੍ਹਾ ਹਾਂ। ਸਾਹਿਬ ਕੁਛ ਨਹੀਂ ਬੋਲਦਾ, ਬਸ ਅੱਖਾਂ ਬੰਦ ਕਰਕੇ ਲੰਮਾ ਪਿਆ ਰਹਿੰਦਾ ਹੈ। ਜੋਗਾ ਸਿੰਘ ਕਹਿੰਦਾ ਕਿ ਚੰਗਾ ਸਾਹਿਬ, ਮੈਂ ਚੱਲਦਾ ਹਾਂ, ਘਰ ਵੀ ਪੈਲੀ ਬੰਨਾ ਵੇਖਣਾ ਹੁੰਦਾ ਹੈ। ਮਨਜੀਤ ਕਾਲਜ ਤੋਂ ਆ ਕੇ ਸਾਰਾ ਕੰਮ ਨਹੀਂ ਕਰ ਸਕਦਾ। ਉਹ ਬਾਹਰ ਦੀਪੀ ਨੂੰ ਮਿਲ ਕੇ ਕਹਿੰਦਾ, ਚੰਗਾ ਮੈਂ ਚੱਲਦਾ ਹਾਂ, ਤੂੰ ਹੁਣ ਸਾਹਿਬ ਦਾ ਪੂਰਾ ਧਿਆਨ ਰੱਖ ਤੇ ਹੁਣ ਅਕਲ ਨਾਲ ਰਹੀਂ, ਹੌਲੀ ਹੌਲੀ ਉਹ ਬੱਚਿਆਂ ਕਰਕੇ ਹੀ ਸ਼ਾਇਦ ਤੇਰੇ ਨਾਲ ਬੋਲਣ ਲੱਗ ਪਏ। ਸਾਹਿਬ ਦੀਪੀ ਨਾਲ ਕੋਈ ਗੱਲ ਨਹੀਂ ਕਰਦਾ। ਦੀਪੀ ਸ਼ਾਮ ਤੱਕ ਉੱਥੇ ਬੈਠੀ ਰਹੀ। ਦੋ ਤਿੰਨ ਵਾਰ ਅੰਦਰ ਗਈ ਪਰ ਉਹ ਅੱਖਾਂ ਬੰਦ ਕਰਕੇ ਹੀ ਪਿਆ ਰਹਿੰਦਾ। ਦੀਪੀ ਸੋਚਦੀ ਹੈ ਕਿ ਸ਼ਾਇਦ ਦਵਾਈਆਂ ਕਰਕੇ ਸਾਹਿਬ ਜੀ ਨੂੰ ਨੀਂਦ ਆਉਂਦੀ ਹੋਣੀ। ਦੀਪੀ ਸ਼ਾਮ ਨੂੰ ਘਰ ਆਈ ਤਾਂ ਦੋਵੇਂ ਬੱਚੇ ਕਹਿੰਦੇ ਕਿ ਮੰਮੀ ਜੀ, ਪਾਪਾ ਜੀ ਕਿਉਂ ਨਹੀਂ ਘਰ ਆਉਂਦੇ, ਉਹ ਕਦੋਂ ਘਰ ਆਉਣਗੇ? ਭਜਨ ਕੌਰ ਕਹਿੰਦੀ, ਬੇਟਾ ਤੁਹਾਡੇ ਪਾਪਾ ਜੀ ਬਿਮਾਰ ਹਨ, ਉਹ ਛੇਤੀ ਠੀਕ ਹੋ ਕੇ ਘਰ ਆ ਜਾਣਗੇ। ਸੁਖਦੇਵ ਕਹਿੰਦਾ, ਮੰਮੀ ਜੀ ਤੁਸੀਂ ਪਾਪਾ ਜੀ ਨੂੰ ਵੀ ਬਿਮਾਰ ਕਰ ਦਿੱਤਾ, ਤੁਸੀਂ ਉਹਨਾਂ ਤੋਂ ਦੂਰ ਰਹਿਣਾ ਸੀ, ਸਾਡਾ ਪਾਪਾ ਤੋਂ ਬਿਨਾਂ ਦਿਲ ਨਹੀਂ ਲੱਗਦਾ, ਪਾਪਾ ਜੀ ਨੂੰ ਕਹਿਣਾ ਛੇਤੀ ਛੇਤੀ ਠੀਕ ਹੋ ਕੇ ਘਰ ਆ ਜਾਓ। ਦੀਪੀ ਕਹਿੰਦੀ ਹੈ ਕਿ ਤੁਹਾਡੇ ਪਾਪਾ ਜੀ ਛੇਤੀ ਹੀ ਠੀਕ ਹੋ ਕੇ ਘਰ ਆ ਜਾਣਗੇ। ਭਜਨ ਕੌਰ ਦੀਪੀ ਨੂੰ ਕਹਿੰਦੀ ਹੈ ਕਿ ਅੱਜ ਸਾਹਿਬ ਦਾ ਕੋਈ ਪਾਰਸਲ ਆਇਆ ਹੈ। ਦੀਪੀ ਪਾਰਸਲ ਲੈ ਕੇ ਵੇਖਦੀ ਹੈ ਤਾਂ ਇਹ ਤਾਂ ਭਾਰਾ ਹੈ, ਇਸ ਵਿੱਚ ਕੀ ਹੈ? ਉਹ ਖੋਲ੍ਹ ਕੇ ਵੇਖਦੀ ਹੈ ਤਾਂ ਉਹ ਉਸਦੇ ਹੱਥੋਂ ਡਿੱਗ ਪੈਂਦਾ। ਇਹ ਸਾਹਿਬ ਜੀ ਨੇ ਆਪਣੇ ਲਈ ਮੰਗਾਇਆ ਹੋਣਾ। ਉਹ ਹੈਰਾਨ ਪਰੇਸ਼ਾਨ ਜਿਹੀ ਹੋਈ ਉਸ ਨੂੰ ਵੇਖਦੀ ਹੈ ਤੇ ਕਹਿੰਦੀ ਹੈ, ਮੈਨੂੰ ਇਸ ਨੂੰ ਖੋਲ੍ਹਣਾ ਨਹੀਂ ਸੀ ਚਾਹੀਦਾ, ਕਿਤੇ ਸਾਹਿਬ ਜੀ ਕਹਿਣ ਕਿ ਤੂੰ ਇਸ ਨੂੰ ਕਿਉਂ ਖੋਲ੍ਹਿਆ। ਫਿਰ ਉਹ ਪੈਕਟ ਨੂੰ ਬੰਦ ਕਰਕੇ ਦਰਾਜ ਵਿੱਚ ਰੱਖ ਦਿੰਦੀ ਹੈ। ਰੋਟੀ ਬਣਾ ਕੇ ਬੱਚਿਆਂ ਤੇ ਬੀਬੀ ਨੂੰ ਦੇ ਕੇ ਕਹਿੰਦੀ, ਬੀਬੀ ਭਾਂਡੇ ਧੋ ਦੇਵੀਂ, ਤੇ ਆਪ ਸਾਹਿਬ ਲਈ ਰੋਟੀ ਦੁੱਧ ਲੈ ਕੇ ਹਸਪਤਾਲ ਚਲੀ ਜਾਂਦੀ ਹੈ। ਭਜਨ ਕੌਰ ਮਗਰੋਂ ਭਾਂਡੇ ਧੋ ਕੇ ਬੱਚਿਆਂ ਨੂੰ ਦੁੱਧ ਦਿੰਦੀ ਹੈ। ਦੋਵੇਂ ਬੱਚੇ ਕਹਿੰਦੇ ਆ, ਨਾਨੀ ਜੀ ਤੁਸੀਂ ਸਾਨੂੰ ਕਹਾਣੀ ਸੁਣਾਓ। ਭਜਨ ਕੌਰ ਉਹਨਾਂ ਨੂੰ ਕਹਾਣੀ ਸੁਣਾਉਣ ਲੱਗਦੀ ਤਾਂ ਭਜਨ ਕੌਰ ਬੱਚਿਆਂ ਨੂੰ ਕਹਾਣੀ ਸੁਣਾਉਣ ਲੱਗਦੀ। ਕਿਤੋਂ ਹੌਲੀ ਹੌਲੀ ਆਵਾਜ਼ਾਂ ਸੁਣਾਈ ਦਿੰਦੀਆਂ ਹਨ। ਉਸ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਘਰ ਵਿੱਚ ਤੁਰ ਫਿਰ ਰਿਹਾ ਹੋਵੇ। ਕਦੇ ਘੰਟੀਆਂ ਵੱਜਦੀਆਂ ਦੀ ਆਵਾਜ਼ ਸੁਣਦੀ ਹੈ। ਉਹ ਡਰਦੀ ਹੋਈ ਵਾਹਿਗੁਰੂ ਵਾਹਿਗੁਰੂ ਕਰਦੀ ਕਮਰੇ ਦਾ ਕੁੰਡਾ ਲਾ ਕੇ ਬੱਚਿਆਂ ਨੂੰ ਲੈ ਕੇ ਪੈ ਜਾਂਦੀ ਹੈ। ਬੱਚੇ ਵੀ ਡਰਦੇ ਉਸਦੇ ਦੋਵੇਂ ਪਾਸੇ ਜੱਫੀ ਪਾ ਕੇ ਸੌ ਜਾਂਦੇ ਹਨ। ਸਵੇਰੇ ਦੀਪੀ ਆਈ ਤਾਂ ਉਹ ਉਸ ਨੂੰ ਕਹਿੰਦੀ ਹੈ ਕਿ ਦੀਪੀ, ਤੇਰੇ ਘਰ ਪਤਾ ਨਹੀਂ ਕੀ ਹੈ, ਕਦੇ ਕਿਸੇ ਦੇ ਤੁਰਨ ਦੀਆਂ ਤੇ ਕਦੇ ਘੰਟੀਆਂ ਵੱਜਣ ਦੀਆਂ ਆਵਾਜ਼ਾਂ ਆਉਂਦੀਆਂ। ਮੈਨੂੰ ਤਾਂ ਇਕੱਲੀ ਨੂੰ ਬਹੁਤ ਡਰ ਲੱਗਦਾ, ਤੇਰੇ ਪਾਪੇ ਨੂੰ ਨਾ ਜਾਣ ਦਿੰਦੇ, ਪਰ ਕੱਲ੍ਹ ਤਾਂ ਕੋਈ ਆਵਾਜ਼ਾਂ ਨਹੀਂ ਆਈਆਂ ਸਨ, ਅੱਜ ਪਤਾ ਨਹੀਂ ਘਰ ਵਿੱਚ ਕੀ ਆ ਗਿਆ ਸੀ। ਦੀਪੀ ਕਹਿੰਦੀ, ਪਹਿਲਾਂ ਤਾਂ ਕਦੇ ਆਵਾਜ਼ਾਂ ਨਹੀਂ ਆਈਆਂ, ਹੁਣ ਕਿੱਥੋਂ ਆਵਾਜ਼ਾਂ ਆਉਣ ਲੱਗ ਪਈਆਂ। ਫਿਰ ਉਹ ਸੋਚਦੀ ਹੈ ਕਿ ਕੱਲ੍ਹ ਜਿਹੜਾ ਸਾਹਿਬ ਜੀ ਦਾ ਫੋਨ ਆਇਆ ਸੀ।
ਕਿਤੇ ਉਹੀ ਨਾ ਵੱਜਦਾ ਹੋਵੇ ਤੇ ਉਹ ਦਰਾਜ਼ ਵਿੱਚੋਂ ਫੋਨ ਕੱਢਦੀ ਹੈ। ਉਸ 'ਤੇ ਵੇਖਦੀ ਹੈ ਕਿ ਉਸ ਫੋਨ 'ਤੇ ਰਾਤ ਦੀਆਂ ਬਹੁਤ ਸਾਰੀਆਂ ਕਾਲਾਂ ਆਈਆਂ ਸਨ। ਉਹ ਡਰ ਜਾਂਦੀ ਹੈ ਕਿ ਇਹ ਕੌਣ ਇੰਨੇ ਫੋਨ ਕਰ ਰਿਹਾ। ਉਹ ਪੈਕਟ ਦੇ ਬਾਹਰ ਵੇਖਦੀ ਤਾਂ ਪੈਕਟ ਕਿੱਥੋਂ ਆਇਆ। ਉਹ ਵੇਖਦੀ ਹੈ ਕਿ ਇਸ 'ਤੇ ਤਾਂ ਕੁਝ ਵੀ ਨਹੀਂ ਲਿਖਿਆ। ਫਿਰ ਇਹ ਫੋਨ ਕਿਤੇ ਉਸਨੇ ਨਾ ਭੇਜਿਆ ਹੋਵੇ। ਸਾਹਿਬ ਜੀ ਲਈ ਫੋਨ ਕਿੱਥੋਂ ਆਉਣਾ ਸੀ? ਉਹ ਸੋਚਦੀ ਹੈ ਕਿ ਹੁਣ ਸਾਹਿਬ ਜੀ ਨੂੰ ਦੱਸਣਾ ਪੈਣਾ ਹੈ, ਪਰ ਉਹ ਤਾਂ ਠੀਕ ਨਹੀਂ। ਜੇ ਉਹਨਾਂ ਨੂੰ ਦੱਸਾਂ ਤਾਂ ਹੋਰ ਟੈਨਸ਼ਨ ਲੈਣਗੇ। ਮੈਂ ਕੀ ਕਰਾਂ? ਉਹ ਸੋਚਦੀ ਮਨਜੀਤ ਭੈਣ ਜੀ ਨੂੰ ਦੱਸਦੀ ਹਾਂ ਤੇ ਉਹ ਉਸੇ ਫੋਨ ਤੋਂ ਮਨਜੀਤ ਨੂੰ ਫੋਨ ਕਰਦੀ ਹੈ। ਸਾਰੀ ਗੱਲ ਦੱਸਦੀ ਹੈ ਕਿ ਕੱਲ੍ਹ ਕੋਈ ਆਦਮੀ ਬੀਬੀ ਨੂੰ ਪਾਰਸਲ ਦੇ ਗਿਆ, ਉਸ ਵਿੱਚੋਂ ਫੋਨ ਨਿਕਲਿਆ, ਉਸ 'ਤੇ ਰਾਤ ਨੂੰ ਬਹੁਤ ਕਾਲਾਂ ਆਈਆਂ। ਮਨਜੀਤ ਨੂੰ ਸਾਹਿਬ ਨੇ ਉਸ ਦਿਨ ਹਸਪਤਾਲ ਵਿੱਚ ਸਭ ਕੁਝ ਦੱਸਿਆ ਸੀ। ਮਨਜੀਤ ਦੀਪੀ ਨੂੰ ਕਹਿੰਦੀ ਹੈ ਕਿ ਤੂੰ ਘਰ ਹੀ ਰੁਕ, ਮੈਂ ਆਉਂਦੀ ਹਾਂ, ਫਿਰ ਆਪਾਂ ਹਸਪਤਾਲ ਚੱਲਦੇ ਹਾਂ। ਭਜਨ ਕੌਰ ਰਸੋਈ ਵਿੱਚੋਂ ਕਹਿੰਦੀ ਹੈ, ਦੀਪੀ ਕੀ ਕਰਦੀ ਹੈ? ਕਿਸੇ ਨਾਲ ਗੱਲ ਕਰ ਰਹੀ ਹੈ? ਅਜੇ ਤੱਕ ਸਾਹਿਬ ਦੀ ਰੋਟੀ ਲੈ ਕੇ ਨਹੀਂ ਗਈ। ਦੀਪੀ ਭਜਨ ਕੌਰ ਨੂੰ ਕੋਈ ਗੱਲ ਨਹੀਂ ਦੱਸਦੀ ਕਿ ਐਵੇਂ ਬੀਬੀ ਡਰ ਜਾਵੇਗੀ ਤੇ ਕਹਿੰਦੀ ਹੈ, ਬੀਬੀ ਉਹ ਮਨਜੀਤ ਭੈਣ ਜੀ ਨੇ ਆਉਣਾ ਹੈ, ਉਹ ਕਹਿੰਦੇ ਸੀ ਕਿ ਮੈਂ ਵੀ ਹਸਪਤਾਲ ਪਤਾ ਲੈਣ ਜਾਣਾ ਹੈ। ਮਨਜੀਤ ਥੋੜ੍ਹੀ ਦੇਰ ਬਾਅਦ ਆ ਜਾਂਦੀ ਹੈ ਤੇ ਉਹ ਦੋਵੇਂ ਹਸਪਤਾਲ ਚਲੀਆਂ ਜਾਂਦੀਆਂ ਹਨ। ਹਸਪਤਾਲ ਪਹੁੰਚ ਕੇ ਮਨਜੀਤ ਦੀਪੀ ਨੂੰ ਕਹਿੰਦੀ ਹੈ ਕਿ ਲਿਆ ਇਹ ਫੋਨ ਮੈਨੂੰ ਦੇ ਦੇ, ਤੂੰ ਬਾਹਰ ਬੈਠ, ਮੈਂ ਸਾਹਿਬ ਨਾਲ ਗੱਲ ਕਰਦੀ ਹਾਂ। ਤੈਨੂੰ ਵੇਖ ਕੇ ਉਹ ਭੜਕ ਜਾਂਦਾ ਹੈ। ਮਨਜੀਤ ਫੋਨ ਲੈ ਕੇ ਸਾਹਿਬ ਕੋਲ ਜਾਂਦੀ ਹੈ। ਉਸ ਨੂੰ ਸਾਰੀ ਗੱਲ ਦੱਸਦੀ ਤਾਂ ਸਾਹਿਬ ਕਿਸੇ ਨੂੰ ਫੋਨ ਕਰਕੇ ਦੱਸਦਾ ਹੈ, ਸਰ ਮੈਂ ਜੋ ਤੁਹਾਨੂੰ ਕਿਹਾ ਸੀ ਉਹ ਗੱਲ ਸਹੀ ਹੈ ਤੇ ਉਹ ਸਾਰੀ ਗੱਲ ਉਸ ਨੂੰ ਦੱਸਦਾ ਹੈ। ਉਹ ਕਹਿੰਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ, ਮੈਂ ਆਪ ਹੁਣ ਉੱਥੋਂ ਆਇਆ ਹਾਂ। ਥੋੜ੍ਹੀ ਦੇਰ ਬਾਅਦ ਇੱਕ ਆਦਮੀ ਹਸਪਤਾਲ ਆਉਂਦਾ ਹੈ, ਸਾਹਿਬ ਕੋਲ ਚਲਾ ਜਾਂਦਾ ਹੈ ਤੇ ਮਨਜੀਤ ਵੀ ਅੰਦਰ ਹੀ ਹੁੰਦੀ ਹੈ। ਉਹ ਆਦਮੀ ਫੋਨ 'ਤੇ ਆਏ ਨੰਬਰ ਬਾਰੇ ਪੁਲਿਸ ਸਟੇਸ਼ਨ ਫੋਨ ਕਰਕੇ ਉਸ ਨੰਬਰ ਨੂੰ ਟਰੇਸ ਕਰਨ ਲਈ ਕਹਿੰਦਾ ਹੈ। ਜਦੋਂ ਉਹ ਨੰਬਰ ਟਰੇਸ ਕਰਦੇ ਹਨ ਤਾਂ ਉਸ ਦੀ ਲੋਕੇਸ਼ਨ ਪੁਲਿਸ ਸਟੇਸ਼ਨ ਦੀ ਸ਼ੋਅ ਹੁੰਦੀ ਹੈ। ਉਹ ਕਹਿੰਦਾ ਹੈ ਕਿ ਤੁਸੀਂ ਦੀਪੀ ਨੂੰ ਅੰਦਰ ਬੁਲਾਓ। ਮਨਜੀਤ ਦੀਪੀ ਨੂੰ ਅੰਦਰ ਬੁਲਾਉਂਦੀ ਹੈ ਤਾਂ ਦੀਪੀ ਡਰਦੀ ਹੋਈ ਕਹਿੰਦੀ ਹੈ, ਭੈਣ ਜੀ ਕੀ ਗੱਲ ਹੈ, ਤੁਸੀਂ ਮੈਨੂੰ ਦੱਸੋ ਤਾਂ ਸਹੀ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਕੋਈ ਗੱਲ ਨਹੀਂ, ਡਰ ਨਾ, ਆ ਜਾ, ਤੇਰੇ ਨਾਲ ਗੱਲ ਕਰਨੀ ਹੈ। ਤੇ ਉਹ ਦੀਪੀ ਨੂੰ ਲੈ ਕੇ ਅੰਦਰ ਚਲੀ ਜਾਂਦੀ ਹੈ। ਦੀਪੀ ਅੰਦਰ ਜਾਂਦੀ ਹੈ ਤੇ ਉਹ ਆਦਮੀ ਸਾਹਿਬ ਕੋਲ ਕੁਰਸੀ 'ਤੇ ਬੈਠਾ ਸੀ। ਉਹ ਦੀਪੀ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਲ ਕਰੋ। ਉਹ ਫੋਨ ਮਿਲਾ ਕੇ ਦੀਪੀ ਨੂੰ ਫੜਾ ਦਿੰਦਾ ਤੇ ਦੋ ਬੈਲਾਂ 'ਤੇ ਹੀ ਅੱਗੋਂ ਕੋਈ ਫੋਨ ਚੁੱਕ ਲੈਂਦਾ ਹੈ। ਅੱਗੋਂ ਆਵਾਜ਼ ਆਉਂਦੀ ਹੈ ਕਿ ਤੇਰਾ ਜ਼ਿਆਦਾ ਦਿਮਾਗ ਖਰਾਬ ਹੋ ਗਿਆ ਹੈ, ਮੇਰਾ ਫੋਨ ਨਹੀਂ ਚੁੱਕਦੀ। ਗੱਲ ਸੁਣ ਲੈ ਮੇਰੀ, ਜੇ ਅੱਜ ਰਾਤ ਨੂੰ ਤੂੰ ਮੇਰੇ ਕੋਲ ਨਾ ਆਈ ਤਾਂ ਕੱਲ੍ਹ ਤੇਰੇ ਬੱਚੇ ਤੇਰੇ ਕੋਲ ਨਹੀਂ ਰਹਿਣਗੇ। ਹੁਣ ਤੈਨੂੰ ਕਾਹਦਾ ਡਰ ਹੈ, ਤੇਰਾ ਸਾਹਿਬ ਜੀ ਤਾਂ ਪਾਗਲ ਹੋਇਆ ਹਸਪਤਾਲ ਵਿੱਚ ਪਿਆ ਹੈ। ਕੋਲ ਬੈਠਾ ਆਦਮੀ ਉਸਨੂੰ ਇਸ਼ਾਰੇ ਨਾਲ ਕਹਿੰਦਾ ਹੈ ਕਿ ਤੂੰ ਉਸਨੂੰ ਕਹਿ ਦੇ ਕਿ ਮੈਂ ਆਵਾਂਗੀ। ਦੀਪੀ ਰੋਂਦੀ ਹੋਈ ਕਹਿੰਦੀ ਹੈ ਕਿ ਮੇਰੇ ਬੱਚਿਆਂ ਨੂੰ ਕੁਛ ਨਹੀਂ ਕਰਨਾ, ਮੈਂ ਆ ਜਾਵਾਂਗੀ, ਤੂੰ ਦੱਸ ਕਿੱਥੇ ਆਉਣਾ ਹੈ। ਉਹ ਮੈਂ ਤੈਨੂੰ ਰਾਤ ਨੂੰ ਹੀ ਦੱਸਾਂਗਾ, ਮੈਂ 7 ਵਜੇ ਫੋਨ ਕਰਾਂਗਾ, ਮੇਰਾ ਫੋਨ ਚੁੱਕ ਲਈਂ, ਕਿਸੇ ਨੂੰ ਨਹੀਂ ਦੱਸਣਾ ਤੇ ਇਕੱਲੀ ਨੇ ਆਉਣਾ ਹੈ। ਜੇ ਕੋਈ ਚਲਾਕੀ ਕਰਕੇ ਉਦੋਂ ਵਾਂਗ ਪੁਲਿਸ ਬੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੇਰੇ ਬੱਚਿਆਂ ਨੂੰ ਖਤਮ ਕਰ ਦੇਵਾਂਗਾ, ਸਮਝਦੀ ਹੈ ਨਾ? ਦੀਪੀ ਕਹਿੰਦੀ, ਨਹੀਂ, ਮੈਂ ਕਿਸੇ ਨੂੰ ਨਹੀਂ ਦੱਸਦੀ, ਮੇਰੇ ਬੱਚਿਆਂ ਨੂੰ ਕੁਛ ਨਹੀਂ ਕਹਿਣਾ, ਮੈਂ ਜ਼ਰੂਰ ਆਵਾਂਗੀ। ਆਉਣਾ ਹੀ ਪਵੇਗਾ ਤੈਨੂੰ, ਨਹੀਂ ਤਾਂ ਤੈਨੂੰ ਪਤਾ ਹੀ ਹੈ ਕਿ ਮੈਂ ਕੀ ਕਰ ਸਕਦਾ ਹਾਂ। ਤੇ ਉਹ ਫੋਨ ਕੱਟ ਦਿੰਦਾ ਹੈ। ਦੀਪੀ ਵੇਖਦੀ ਹੈ ਕਿ ਸਾਹਿਬ ਜੀ ਤਾਂ ਉਸ ਨਾਲ ਬਿਲਕੁਲ ਠੀਕ ਠਾਕ ਗੱਲਾਂ ਕਰ ਰਹੇ ਹਨ, ਕਿ ਇਹ ਸਭ ਜਾਣ ਕੇ ਕਰ ਰਹੇ ਸਨ, ਤਾਂ ਹੀ ਸਾਹਿਬ ਜੀ ਕਈ ਵਾਰ ਬੈੱਡ 'ਤੇ ਨਹੀਂ ਹੁੰਦੇ, ਪਤਾ ਨਹੀਂ ਕਿੱਥੇ ਗਏ ਹੁੰਦੇ ਹਨ। ਸਾਹਿਬ ਉਹਨਾਂ ਨੂੰ ਕਹਿੰਦਾ ਹੈ, SHO ਸਾਹਿਬ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਕਿਸੇ ਨੂੰ ਵੀ ਕੁਝ ਨਹੀਂ ਹੋਣਾ ਚਾਹੀਦਾ। ਤੁਸੀਂ ਬਿਲਕੁਲ ਬੇਫਿਕਰ ਰਹੋ ਸਾਹਿਬ ਸਿੰਘ, ਮੈਂ ਪੂਰਾ ਇੰਤਜ਼ਾਮ ਕਰ ਲਿਆ ਹੈ। ਉਹਨਾਂ ਨੂੰ ਵੀ ਕਾਬੂ ਕਰਨਾ ਜੋ ਮੁਲਾਜ਼ਮ ਹੋ ਕੇ ਵੀ ਲੋਕਾਂ ਦੀ ਰੱਖਿਆ ਕਰਨ ਦੀ ਥਾਂ ਅਪਰਾਧੀਆਂ ਨਾਲ ਮਿਲੇ ਹੋਏ ਹਨ, ਨਹੀਂ ਤੇ ਐਵੇਂ ਉਹ ਕਿਵੇਂ ਬਾਹਰ ਆ ਸਕਦਾ ਹੈ। ਤੁਸੀਂ ਤਾਂ ਸਗੋਂ ਸਾਡੀ ਮਦਦ ਕਰ ਰਹੇ ਹੋ, ਤੁਹਾਡੀ ਮਦਦ ਕਰਕੇ ਮੈਂ ਇਹ ਸਭ ਕਰ ਸਕਾਂਗਾ, ਨਹੀਂ ਤਾਂ ਸਾਡੇ ਆਪਣੇ ਤਾਂ ਅੱਖਾਂ ਵਿੱਚ ਘੱਟਾ ਪਾ ਰਹੇ ਹਨ। ਉਹ ਮਨਜੀਤ ਤੇ ਦੀਪੀ ਨੂੰ ਕਹਿੰਦਾ ਹੈ ਕਿ ਤੁਸੀਂ ਆਟੋ ਵਿੱਚ ਬੈਠ ਕੇ ਚੱਲੋ, ਮੈਂ ਤੁਹਾਡੇ ਮਗਰ ਆਪਣੀ ਗੱਡੀ ਵਿੱਚ ਆਵਾਂਗਾ, ਜੋ ਕੋਈ ਭੈੜਾ ਅਨਸਰ ਤੁਹਾਨੂੰ ਨੁਕਸਾਨ ਨਾ ਪਹੁੰਚਾ ਸਕੇ। ਉਹ ਸਾਹਿਬ ਨੂੰ ਕਹਿੰਦਾ ਹੈ ਕਿ ਤੁਸੀਂ ਰਾਤ ਤੱਕ ਹਸਪਤਾਲ ਵਿੱਚ ਹੀ ਰਹੋ, ਉਹ ਤੁਹਾਡੇ ਤੇ ਨਿਗਾਹ ਰੱਖ ਰਹੇ ਹਨ ਕਿ ਤੁਸੀਂ ਹਸਪਤਾਲ ਵਿੱਚ ਹੀ ਹੋ। SHO ਆਪਣੇ ਇੱਕ ਜਾਣ ਪਹਿਚਾਣ ਦੇ ਆਦਮੀ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਮੈਨੂੰ ਤੁਹਾਡੀ ਹੈਲਪ ਦੀ ਲੋੜ ਹੈ। ਉਸ ਨੂੰ ਸਾਰੀ ਗੱਲ ਸਮਝਾ ਕੇ ਉਹ ਉਸ ਨੂੰ ਅਰੈਸਟ ਕਰ ਪੁਲਿਸ ਸਟੇਸ਼ਨ ਲੈ ਜਾਂਦਾ ਹੈ, ਕੈਦੀ ਦੇ ਨਾਲ ਬੰਦ ਕਰ ਦਿੰਦਾ ਹੈ ਤੇ ਕੈਦੀਆਂ ਦੀ ਨਿਗਰਾਨੀ ਤੇ ਬੈਠੇ ਸਿਪਾਹੀਆਂ ਨੂੰ ਰਜੇਸ਼ ਨੂੰ ਕਹਿੰਦਾ ਹੈ ਕਿ ਇਹ ਵੀ ਇਸ ਨਾਲ ਦਾ ਹੀ ਹੈ, ਹੋਟਲ ਵਿੱਚ ਗਲਤ ਕੰਮ ਕਰਦਾ ਫੜਿਆ ਗਿਆ ਹੈ। ਇਹਨਾਂ ਦੋਵਾਂ ਦੀ ਚੰਗੀ ਤਰ੍ਹਾਂ ਧਿਆਨ ਰੱਖਣਾ, ਮੈਂ 2 ਦਿਨ ਲਈ ਕਿਸੇ ਕੰਮ ਲਈ ਜਾ ਰਿਹਾ ਹਾਂ। ਤੇ ਉਹ ਉੱਥੇ ਡਿਊਟੀ ਤੇ ਬੈਠੇ ਦੂਜੇ ਸਿਪਾਹੀਆਂ ਨੂੰ ਕਹਿੰਦਾ ਹੈ, ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਹੈ, ਤੁਸੀਂ ਤਿਆਰ ਰਹਿਣਾ, ਜਦੋਂ ਜਾਣਾ ਹੋਵੇਗਾ ਮੈਂ ਤੁਹਾਨੂੰ ਫੋਨ ਕਰਾਂਗਾ, ਤੁਸੀਂ ਇੱਥੇ ਹੀ ਰਹਿਣਾ। ਤੇ ਉਹ ਆਪ ਉੱਥੋਂ ਚਲਾ ਜਾਂਦਾ ਹੈ। ਰਜੇਸ਼ ਉਸ ਨਵੇਂ ਆਏ ਕੈਦੀ ਨੂੰ ਮਸ਼ਕਰੀ ਕਰਦੇ ਹੋਏ ਪੁੱਛਦਾ ਹੈ ਕਿ ਤੂੰ ਵੀ ਰੰਗੀਨ ਮਿਜ਼ਾਜ ਆਦਮੀ ਲੱਗਦਾ ਹੈ, ਤੈਨੂੰ ਕਿੱਥੋਂ ਫੜਿਆ ਸਾਹਿਬ ਨੇ? ਉਹ ਕਹਿੰਦਾ, ਯਾਰ ਮਸਾਂ ਮਾਲ ਲੈ ਕੇ ਆਇਆ ਸੀ, ਇਹ ਮੇਰਾ ਸਾਲਾ ਪਤਾ ਨਹੀਂ ਕਿੱਥੋਂ ਆ ਟਪਕਿਆ। ਤੇ ਉਹ SHO ਦੀਆਂ ਮੋਟੀਆਂ-ਮੋਟੀਆਂ ਗਾਲਾਂ ਕੱਢਦਾ ਹੈ। ਉਹ ਪਹਿਲਾ ਕੈਦੀ ਉਸ ਨੂੰ ਕਹਿੰਦਾ ਹੈ ਕਿ ਫਿਕਰ ਨਾ ਕਰ, ਅੱਜ ਤੇਰੀ ਰਾਤ ਰੰਗੀਨ ਕਰ ਦਿਆਂਗੇ। ਤੇ ਸਿਪਾਹੀ ਸਮੇਤ ਤਿੰਨੇ ਠਹਾਕਾ ਮਾਰ ਹੱਸਦੇ।